ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਤੇ ਮੇਰੀਆਂ ਭੈਣਾਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਚੜ੍ਹਦੀ ਕਲਾ 'ਚ ਹੋਵੋਗੇ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਬਾਹਰ ਬੈਠੇ ਭੈਣ ਭਰਾ ਫੋਰਨ ਕੰਟਰੀ 'ਚ ਬੈਠੇ ਹੋ, ਬਾਹਰਲੀਆਂ ਕੰਟਰੀਆਂ 'ਚ ਬੈਠੇ ਹੋ, ਤੁਸੀਂ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ ਮੇਰੀ ਵੀਡੀਓਜ਼ ਨੂੰ, ਇੰਨੇ ਜ਼ਿਆਦਾ ਚੰਗੇ ਚੰਗੇ ਕਮੈਂਟ ਕਰ ਰਹੇ ਹੋ, ਬਹੁਤ ਚੰਗਾ ਲੱਗਦਾ। ਬਹੁਤ ਧੰਨਵਾਦ ਤੁਹਾਡਾ, ਬਹੁਤ ਦਿਲ ਤੋਂ ਸ਼ੁਕਰੀਆ ਤੇ thank you so much. ਅੱਜ ਦੀ ਜਿਹੜੀ ਵੀਡੀਓ ਹੈ ਉਹ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਥੰਬਨੇਲ ਦੇਖ ਕੇ ਵੀ ਜਿਹੜਾ ਵਿਕਰਮ ਡੌਨ ਆ, ਜਿਹੜਾ ਆਨਲਾਈਨ ਜਿਹੜਾ ਬਦਮਾਸ਼ੀ ਕਰਦਾ ਇੰਸਟਾਗ੍ਰਾਮ ਤੇ, ਜਿਹੜਾ ਮਤਲਬ ਸੋਸ਼ਲ ਮੀਡੀਆ ਦਾ ਬਦਮਾਸ਼ ਹੈ।
ਆਏ ਓਏ।
ਇਹ ਜਦੋਂ ਇਹਨੂੰ ਕੋਈ ਕਮੈਂਟ ਕਰ ਦਿੰਦਾ, ਜਦੋਂ ਕੋਈ ਸੱਚ ਬੋਲ ਦਿੰਦਾ, ਤੇ ਇਹ ਭੈਣਾਂ ਨੂੰ, ਕੁੜੀਆਂ ਨੂੰ ਅੱਗੋਂ ਮਤਲਬ ਵੀ ਗੰਦ ਬੋਲ ਕੇ ਕਮੈਂਟ ਪਾਸ ਕਰਦਾ ਉਹਨਾਂ ਨੂੰ।
ਜੀ ਤੁਸੀਂ ਗੰਦ ਪਾ ਰੱਖੇ ਆ।
ਗੱਲ ਇੱਦਾਂ ਵਾ ਵੀ ਗਲਤ ਆਪਾਂ ਵੀ ਬੋਲਦੇ ਆ ਤੇ ਬੋਲਦੇ ਕਿਹਨਾਂ ਨੂੰ ਆ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿਹੜੇ ਗਲਤ ਨੇ ਆਪਾਂ ਉਹਨਾਂ ਨੂੰ ਜ਼ਰੂਰ ਗਲਤ ਬੋਲੀਦਾ, ਜਿਹੜਾ ਸਹੀ ਆਪਾਂ ਅੱਜ ਤੱਕ ਕਦੀ ਕਿਸੇ ਸਹੀ ਬੰਦੇ ਨੂੰ ਗਲਤ ਨਹੀਂ ਬੋਲਿਆ। ਠੀਕ ਹੈ ਜੀ। ਸੱਚਾਈ ਹੁਣ ਦੇਖੋ ਇਹੋ ਹੀ ਹੈ ਵੀ ਅੱਜ ਦੀ ਡੇਟ ਦੇ ਵਿੱਚ ਜਿਹੜਾ ਭੈਣ ਭਰਾ ਦਾ ਰਿਸ਼ਤਾ ਹੁੰਦਾ, ਇਹ ਤੁਹਾਨੂੰ ਪਤਾ ਵਾ ਵੀ ਅੱਜ ਕੱਲ੍ਹ ਸਕੇ ਨਹੀਂ ਬਣਦੇ ਇੰਨੇ, ਜਿਹੜੇ ਆਪਣਾ ਬਲੱਡ ਰਿਲੇਸ਼ਨ 'ਚ ਨੇ ਲੋਕ, ਉਹ ਨਹੀਂ ਇੰਨੇ ਆਪਣੀ ਰਿਸ਼ਤੇਦਾਰੀਆਂ 'ਚ ਬਣਦੇ, ਤੇ ਬਗਾਨੇ ਦੇਖੋ ਬੜਾ ਔਖਾ ਵਾ। ਤੇ ਜੇ ਕਿਤੇ ਮਤਲਬ ਵੀ ਨਹੀਂ ਵੀ ਅੱਜ ਦੀ ਡੇਟ 'ਚ ਜੇ ਆਪਣਾ ਨਹੀਂ ਬਣਦਾ ਕੋਈ ਸਗਾ, ਤੇ ਜਿਹੜੇ ਬਗਾਨੇ ਆ ਕਈ ਵਾਰੀ ਉਹ ਵੀ ਜ਼ਿਆਦਾ ਬਣ ਜਾਂਦੇ ਆ, ਉਹ ਵੀ ਰਿਸ਼ਤੇ ਨਿਭਾ ਜਾਂਦੇ ਆ। ਠੀਕ ਹੈ ਜੀ। ਅੱਜ ਹੁਣ ਗੱਲ ਕਰਦੇ ਹਾਂ ਆਪਾਂ ਕਿ ਇਹ ਵਿਕਰਮ ਜਿਹੜਾ ਵਾ ਬਦਮਾਸ਼, ਤੇ ਇਹ ਕਿਸੇ ਨੇ ਮਤਲਬ ਇਹਦੇ ਨਾਲ ਇਹਦਾ ਨਾ ਰਿਸ਼ਤਾ ਬਣਿਆ ਇੱਕ ਭੈਣ ਭਰਾ ਦਾ, ਉਹ ਭੈਣ ਆਪਣੀ ਬਾਹਰ ਬੈਠੀ ਆ। ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਜਾਣੀ ਹੈ, ਸਕਿਪ ਨਾ ਕਰਿਓ। ਤੇ ਉਹ ਭੈਣ ਨੇ ਆਪਾਂ ਨੂੰ ਕੀਤਾ ਮੈਸੇਜ ਔਰ ਉਹਨੇ ਸਾਰੀ ਜਿੰਨੀ ਸੱਚਾਈ ਹੈ ਇਸ ਬੰਦੇ ਦੀ, ਜੋ ਸਾਰੇ ਪ੍ਰੂਫ ਨੇ, ਜੋ ਜੋ ਇਹਨੇ ਪੇਮੈਂਟਾਂ ਖਾਧੀਆਂ ਉਹਦੇ ਕੋਲੋਂ, ਪਹਿਲਾਂ ਭੈਣ ਬਣਾ ਲਿਆ, ਜਦੋਂ ਤੱਕ ਮਤਲਬ ਵੀ ਉਹ ਦਿੰਦੀ ਰਹੀ ਇਹਨੂੰ ਪੈਸੇ, ਜਦੋਂ ਤੱਕ ਇਹਦੇ ਨਾਲ ਮਤਲਬ ਉਹਦਾ ਵਧੀਆ ਸੀਗਾ ਲੈਣ ਦੇਣ, ਉਦੋਂ ਤੱਕ ਤੇ ਵਧੀਆ ਰਿਸ਼ਤਾ ਨਿਭਾ ਲਿਆ। ਜਦੋਂ ਭੈਣ ਥੋੜ੍ਹੀ ਜਿਹੀ ਤੰਗ ਹੋਈ ਤੇ ਉਹਨੇ ਹੱਥ ਥੋੜ੍ਹਾ ਜਿਹਾ ਘੁੱਟਿਆ, ਇਸ ਬੰਦੇ ਨੇ ਆਪਣੀ ਔਕਾਤ ਦੱਸਤੀ। ਠੀਕ ਹੈ ਜੀ। ਹੁਣ ਉਹ ਸਾਰੇ ਪ੍ਰੂਫ ਤੇ ਕੁਛ ਰਿਕਾਰਡਿੰਗ ਆ ਭੈਣ ਦੀ, ਉਹ ਮੈਂ ਤੁਹਾਨੂੰ ਸੁਣਾਵਾਂਗਾ। ਤੇ ਇਹਦਾ ਅੱਜ ਦੱਬ ਕੇ ਜਲੂਸ ਕੱਢਣਾ ਆਪਾਂ, ਇਹ ਜਿਹੜਾ ਬਦਮਾਸ਼ੀ ਕਰਦਾ ਇਹਦੀ ਬਦਮਾਸ਼ੀ ਕੱਢ ਕੇ ਛੱਡਣੀ ਆ ਹੁਣ। ਤੇ ਬਾਕੀ ਰਹੀ ਗੱਲ ਵੀ ਆ ਜਿਹੜੀ ਰਿਕਾਰਡਿੰਗ ਆ, ਕਿਤੇ ਤੇਰੇ ਮਨ 'ਚ ਵਹਿਮ ਨਾ ਰਹੇ ਕਿ ਸ਼ਾਇਦ ਆਪਾਂ ਮਤਲਬ ਆਪਣੀ ਮਰਜ਼ੀ ਨਾਲ, ਇਹ ਤੇਰੀ ਜਿਹੜੀ ਭੈਣ ਤੂੰ ਬਣਾਈ ਦੀ ਸੀ ਨਾ, ਜਿਹਦੇ ਕੋਲ ਤੂੰ ਪੈਸੇ ਖਾਧੇ ਆ, ਉਹਦੀ ਮਰਜ਼ੀ ਨਾਲ ਇਹ ਵੀਡੀਓ, ਇਹ ਰਿਕਾਰਡਿੰਗ ਜਿਹੜੀ ਚਲਾਉਣ ਲੱਗੇ ਆ, ਵੀਡੀਓ ਬਣਾ ਰਿਹਾ ਮੈਂ ਉਹਦੀ ਮਰਜ਼ੀ ਨਾਲ। ਇਹਦੇ ਵਿੱਚ ਤੈਨੂੰ ਇਤਰਾਜ਼ ਹੋਏ ਨਾ ਹੋਏ, ਉਹਦੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਹੈ, ਠੀਕ ਹੈ। ਪਰ ਉਹਦੀ ਮਰਜ਼ੀ ਆਪਾਂ ਜਿਹੜੀ ਆ, ਉਹਦੀ ਮਰਜ਼ੀ ਨਾਲ ਆਪਾਂ ਵੀਡੀਓ ਚਲਾਉਣ ਲੱਗੇ ਆ, ਕਿਉਂਕਿ ਸੱਚ ਸਾਹਮਣੇ ਆਉਣਾ ਚਾਹੀਦਾ ਤੇਰੇ ਵਰਗੇ ਦੋਗਲੇ ਬੰਦਿਆਂ ਦਾ, ਤੇਰੇ ਵਰਗੇ ਫੁਕਰੇ ਬੰਦਿਆਂ ਦਾ, ਜਿਹੜੇ ਮੰਗਤੇ ਆ, ਜਿਹੜੇ ਕਿ ਰਿਸ਼ਤਿਆਂ ਨੂੰ ਜਿਨ੍ਹਾਂ ਨੇ ਬਦਨਾਮ ਕਰ ਦਿੱਤਾ। ਤਾਂ ਪਹਿਲਾਂ ਭੈਣ ਬਣਾ ਲਈ ਤੇ ਬਾਅਦ ਚ ਜਦੋਂ ਵੇਖਿਆ ਵੀ ਹੁਣ ਕੁਛ ਨਹੀਂ ਮਿਲ ਰਿਹਾ, ਤੇ ਉੱਥੋਂ ਬਾਅਦ ਉਹ ਗੰਦੀਆਂ ਗਾਲਾਂ ਕੱਢ ਲਓ ਤੇ ਬਦਨਾਮ ਕਰ ਲਓ। ਦੇਖੋ ਤੂੰ ਆਪਣੀਆਂ ਤੇਰੀਆਂ ਭੈਣਾਂ ਹੈਗੀਆਂ ਸਕੀਆਂ, ਉਹਨਾਂ ਦੇ ਖਿਲਾਫ ਵੀ ਇੱਦਾਂ ਦੀ ਵੀਡੀਓ ਪਾਣੀ, ਉਹਨਾਂ ਦੇ ਖਿਲਾਫ ਵੀ ਇੱਦਾਂ ਗੰਦ ਬੋਲ ਕੇ ਤੇ ਸੋਸ਼ਲ ਮੀਡੀਆ ਤੇ ਪਾਣੀਆਂ ਸੀ ਵੀਡੀਓ।
ਬਾਕੀ ਵੀਡੀਓ ਪੂਰੀ ਵੇਖਿਓ, ਸਕਿਪ ਨਾ ਕਰਿਓ, ਬਣੇ ਰਹੋ ਐਂਡ ਤੱਕ। ਤੇ ਇਹਦਾ ਕੱਢਣਾ ਅੱਜ ਦੱਬ ਕੇ ਜਲੂਸ। ਤੇ ਬਾਕੀ ਇਹਦਾ ਮੈਂ ਵੇਖਾਂਗਾ, ਰਿਪਲਾਈ ਦੀ ਵੀ ਵੇਟ ਕਰਾਂਗਾ। ਬਦਮਾਸ਼ ਹੈ ਜਿਹੜਾ ਬਦਮਾਸ਼, ਇਹਦਾ ਰਿਪਲਾਈ ਆਏਗਾ ਤਾਂ ਫਿਰ ਉਹ ਦੂਜੇ ਤਰੀਕੇ ਨਾਲ ਜੇ ਚੱਲਣਾ ਤੂੰ ਦੂਜੇ ਤਰੀਕੇ ਨਾਲ ਚੱਲ ਕੇ ਦੇਖ ਲਈ। ਤੇ ਬਣੇ ਰਹੋ ਜੀ, ਕਰਦੇ ਹਾਂ ਵੀਡੀਓ ਸ਼ੁਰੂ।
ਰੋਮੀ ਦਾ ਸੁਭਾਅ ਬਾਹਲਾ ਗਰਮ ਹੈ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ, ਹਾਂਜੀ।
ਅਹ, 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 ਵੀਰੇ ਮੈਂ ਨਾ ਗੱਲ ਕਰਨੀ ਸੀ ਤੁਹਾਡੇ ਨਾਲ। ਮੈਂ ਤੁਹਾਨੂੰ ਇੱਕ ਹਰਪ੍ਰੀਤ ਸਰ ਵੀ ਤੁਹਾਡੇ ਨਾਲ ਐਡ ਹੁੰਦੇ, ਮੈਂ ਉਹਨਾਂ ਨੂੰ ਵੀ ਮੈਸੇਜ ਕੀਤਾ ਸੀ, ਉਹਨਾਂ ਨੇ ਰਿਪਲਾਈ ਨਹੀਂ ਕੀਤਾ ਮੇਰਾ ਕੋਈ। ਮੈਂ ਤੁਹਾਨੂੰ ਵੀ ਪਤਾ ਨਹੀਂ, ਮੈਂ ਸ਼ਾਇਦ ਰੋਂਗ ਆਈਡੀ ਤੇ ਕਰਤਾ।
ਅੱਛਾ ਅੱਛਾ।
ਮੈਂ ਤੁਹਾਡੀ ਹੁਣ ਆਈਡੀ ਲਈ ਆ ਉਹਨਾਂ ਵੀਰੇ ਹੁਣਾਂ ਤੋਂ।
Okay okay.
ਤੇ ਹਾਂਜੀ, ਤੇ ਉਹ ਨਾ ਗੱਲ ਇਦਾਂ ਸੀਗੀ ਕਿ ਉਹਨਾਂ ਨੂੰ ਕਿਸੇ ਨੇ ਰੋਂਗ ਨੰਬਰ ਤੋਂ ਫੋਨ ਕੀਤਾ ਮੇਰੇ ਬਾਰੇ। ਉਹਨਾਂ ਨੇ ਵੈਸੇ ਮੇਰਾ ਨਾਮ ਨਹੀਂ ਲਿਆ, ਮੈਨੂੰ ਨਹੀਂ ਪਤਾ ਉਹ ਕੌਣ ਸੀ ਬੰਦਾ ਉਹਨਾਂ ਨੂੰ ਫੋਨ ਕਰਦਾ।
ਹੂੰ।
ਮੇਰੇ ਕੋਲ ਰਿਕਾਰਡਿੰਗ ਵੀ ਪਈ, ਉਹਨਾਂ ਨੇ ਮੈਨੂੰ ਰਿਕਾਰਡਿੰਗ ਵੀ ਭੇਜੀ ਸੀ ਵਿਕਰਮ ਹੁਣਾਂ ਨੇ। ਤੇ ਉਹ ਮੇਰੇ ਬਾਰੇ ਜਾਣੀ ਕਿ ਉਲਟ ਵਗੈਰਾ ਏਦਾਂ ਗਲਤ ਬੋਲਦੇ ਸੀਗੇ। ਮੈਂ ਵਿਕਰਮ ਹੁਣਾਂ ਨੂੰ ਸਾਲ ਤੋਂ ਹੀ ਜਾਣਦੀ, ਏਦਾਂ ਯੂਟਿਊਬ ਤੋਂ ਮਿਲੇ ਸੀਗੇ। ਮੈਂ ਨੀਦਰਲੈਂਡ ਰਹਿੰਦੀ ਆ ਤੇ ਫੈਮਿਲੀ ਨਾਲ, ਹਾਂਜੀ, ਬੱਚੇ ਆ ਮੇਰੇ ਦੋ।
ਅੱਛਾ ਜੀ।
ਤੇ ਉਹ ਚਲੋ ਜੀ ਇੱਦਾਂ ਅਮ, ਗੱਲਬਾਤ ਹੋਣ ਲੱਗ ਗਈ ਵੀ ਥੋੜੀ ਬਹੁਤੀ ਹੈਲਪ ਵੀ ਕਰਦੇ ਰਹੇ ਜਾਂ ਕਿੱਦਾਂ ਹਨਾ, ਚਲੋ ਭਰਾ ਬਣ ਗਿਆ, ਵਧੀਆ ਫੈਮਿਲੀ ਨਾਲ ਵੀ ਰਿਲੇਸ਼ਨ ਹੋ ਗਿਆ। ਤੇ ਹੁਣ ਉਹ ਆ ਲਾਸਟ ਥੋੜੇ ਦਿਨ ਹੀ ਹੋਏ ਆ ਕਿ ਕਿਸੇ ਨੇ ਉਹਨਾਂ ਨੂੰ ਫੋਨ ਕਰਕੇ ਕਹਿ ਦਿੱਤਾ ਕਿ ਤੂੰ ਕੁੜੀ ਤੋਂ ਪੈਸੇ ਮੰਗਵਾਉਣਾ ਤੂੰ ਆ। ਉਹ ਮੈਨੂੰ ਨਹੀਂ ਪਤਾ ਇਨ- ਉਹ ਜਦੋਂ ਅਸੀਂ ਉਸ ਨੰਬਰ ਤੇ ਕਾਲ ਕੀਤੀ ਆ ਦੁਬਾਰਾ, ਉਹ ਕਹਿੰਦੇ ਸਾਨੂੰ ਵਿਕਰਮ ਨੇ ਕਿਹਾ ਸੀਗਾ ਏਦਾਂ ਕਰਨ ਨੂੰ, ਉਹ ਬੰਦੇ ਨੇ ਇਹ ਗੱਲ ਕਹੀ ਆ।
ਮਤਲਬ ਵਿਕਰਮ।
ਤੇ ਉਹ ਇਹਨਾਂ ਨੇ ਫਿਰ ਕਿਤੇ ਟਿਕਟੌਕ ਦੀ ਆਈਡੀ ਵੀ ਬਣਾਈ ਆ, ਤੇ ਜਿੱਦਾਂ ਅਸੀਂ ਵੀਡੀਓ ਕਾਲ ਤੇ ਗੱਲ ਕਰਦੇ ਹੁੰਦੀ ਸੀ ਇਹਦੀ ਵਾਈਫ ਨਾਲ, ਤੇ ਇਹਨਾਂ ਨੇ ਨਾ ਸਾਡੇ ਸਕਰੀਨਸ਼ਾਟ ਲਏ ਮੇਰੇ ਬੱਚਿਆਂ ਦੇ, ਮੇਰੇ ਕਿਤੇ ਗੱਲ ਕਰਦਿਆਂ ਨੇ।
ਹੂੰ।
ਤੇ ਉਹ ਸਕਰੀਨਸ਼ਾਟ ਤੇ ਫਿਰ ਮੈਂ ਤੁਹਾਨੂੰ ਫੋਟੋ ਵੀ ਸੈਂਡ ਕਰੂੰਗੀ। ਤੇ ਜਿੱਦਾਂ ਅਸੀਂ ਸਟੇਟਸ ਵਗੈਰਾ ਕੁਛ ਵੀ ਲਾਉਂਦੇ ਸੀ, ਤੇ ਉਹ ਵੀ ਇਹਨਾਂ ਨੇ ਸਾਰੇ ਚੱਕੇ ਹੋਏ ਜਿੱਦਾਂ ਸਾ ਮੇਰੇ WhatsApp ਤੋਂ। ਤੇ ਉਹਨਾਂ ਫੋਟੋ ਤੇ ਇੰਨਾ ਗੰਦੀ ਵਰਡਿੰਗ ਲਿਖ ਕੇ ਫਿਰ ਟਿਕਟੌਕ ਤੇ ਫੇਕ ਆਈਡੀ ਬਣਾ ਕੇ ਤੇ ਉੱਤੇ ਪਾਉਂਦਾ ਆ। ਤੇ ਰਾਤੀ ਇਹਨਾਂ ਨੇ ਮੇਰੇ ਬ੍ਰਦਰ ਦੀ ਪੋਸਟ ਪਾ ਦਿੱਤੀ ਗੰਦਾ ਇੰਨਾ ਲਿਖ ਕੇ।
ਤੁਹਾਨੂੰ ਨਹੀਂ, ਤੁਹਾਨੂੰ ਪੱਕਾ ਭਰੋਸਾ ਵਾ, ਯਕੀਨ ਆ ਵੀ ਇਹ ਉਹੀ ਕੰਮ ਕਰ ਰਿਹਾ?
ਹਾਂਜੀ ਹਾਂਜੀ, ਉਹ ਤਾਂ ਮੈਨੂੰ ਖੁਦ ਉਹਨੇ ਮੈਸੇਜ ਕਰਕੇ ਵੀ ਕਰਦਾ ਰਾਤੀ ਵੀ ਬਹੁਤ ਇੰਨਾ ਗੰਦੇ ਮੈਸੇਜ ਮੈਨੂੰ, ਮੈਂ ਤੁਹਾਨੂੰ ਸਕਰੀਨਸ਼ਾਟ ਵੀ ਸੈਂਡ ਕਰ ਸਕਦੀ ਹਾਂ। ਪਰ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਮੈਨੂੰ ਇਹ ਭਰਾ ਹੋ ਕੇ ਇਦਾਂ ਵੀ ਕੰਮ ਕਰਦਾ ਆ ਵੀ ਇਹਨਾਂ ਨੇ ਆਪਣੀ ਓਰੀਜਨਲ ਆਈਡੀ ਤੋਂ ਮੈਨੂੰ ਇੰਸਟਾ ਤੇ ਮੈਸੇਜ ਕੀਤੇ ਆ, ਮੈਨੂੰ WhatsApp ਤੇ ਮੇਰੇ ਨਾਲ ਐਡ ਆ ਨਾ, ਤੇ ਮੈਨੂੰ WhatsApp ਤੇ ਵੀ ਕਾਲ ਕਰਦੇ, ਮੈਨੂੰ ਰਾਤੀ ਵੀ ਇੰਨਾ ਇਹਨਾਂ ਨੇ ਗੰਦਾ ਲਿਖਿਆ, ਇਹਦੀ ਵਾਈਫ ਨੇ ਵੀ ਤੇ ਇਹਨੇ ਵੀ, ਦੋਨਾਂ ਜਾਣਿਆਂ ਨੇ।
ਅੱਛਾ। ਚਲੋ ਉਹ ਤੇ ਤੁਹਾਨੂੰ ਉਹ ਤੇ ਤੁਹਾਨੂੰ ਹੁਣ ਚਲੋ ਪਤਾ ਲੱਗ ਗਿਆ ਵਾ ਵੀ ਜੋ ਵੀ ਇਹਦੀ ਮਤਲਬ ਵੀ ਇਹਨਾਂ ਦੀ ਇਹ ਔਕਾਤ ਆ ਨਾ ਲੋਕਾਂ ਦੀ।
ਕਿਉਂਕਿ ਅਸੀਂ ਇੱਥੋਂ ਹਾਂਜੀ।
ਪਰ ਇੱਕ ਚੀਜ਼ ਦੱਸੋ ਮੈਨੂੰ ਹੁਣ, ਮਤਲਬ ਹੈ ਤੁਸੀਂ ਮੈਨੂੰ ਆਪਣੇ ਜਿਹੜੀ ਆ ਕਾਲ ਕਰ ਰਹੇ ਹੋ, ਤੁਸੀਂ ਇਹ ਸਭ ਕੁਝ ਮੈਨੂੰ ਦੱਸ ਰਹੇ ਹੋ, ਤੁਸੀਂ ਤੁਹਾਨੂੰ ਕੋਈ ਇਤਰਾਜ਼ ਤੇ ਨਹੀਂ ਕੱਲ ਨੂੰ ਜੇ ਮੈਂ ਵੀਡੀਓ ਉੱਥੇ ਪਾਨਾ ਵਾਂ ਜਾਂ ਉਹਦੇ ਖਿਲਾਫ ਕੋਈ ਗੱਲ ਕਰਦਾ ਵਾਂ, ਸੱਚਾਈ ਸਾਹਮਣੇ ਲਿਆਨਾ ਵਾਂ, ਵੀ ਤੁਹਾਨੂੰ ਕੋਈ ਇਤਰਾਜ਼ ਹੋਏ?
ਹਾਂਜੀ।
ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ, ਪਰ ਜੇ ਤੁਸੀਂ ਵੀ ਇਹ ਨਾ ਮੈਂਸ਼ਨ ਦੱਸ ਸਕਦੇ, ਤੁਸੀਂ ਮੇਰਾ ਨਾਂ ਲੈ ਕੇ ਦੱਸ ਸਕਦੇ, ਮੈਨੂੰ ਕੋਈ ਪ੍ਰੋਬਲਮ ਨਹੀਂ। ਪਰ ਮੈਂ ਨਹੀਂ ਚਾਹੁੰਦੀ ਕਿ ਮੈਂ ਸੋਸ਼ਲ ਮੀਡੀਆ ਤੇ ਐਕਟਿਵ ਨਹੀਂ ਹੈਗੀ, ਮੈਂ ਆਪਣੀ ਪੋਸਟ ਕਦੀ ਨਹੀਂ ਪਾਉਂਦੀ ਸੋਸ਼ਲ ਮੀਡੀਆ ਤੇ, ਇੰਸਟਾ ਵਗੈਰਾ ਚਲਾਉਂਦੀ ਪਰ ਫੇਸ ਮੈਂ ਇਦਾਂ ਨਹੀਂ ਕੁਛ ਚਲਾਉਂਦੀ।
ਹਾਂਜੀ। ਨਹੀਂ ਨਹੀਂ, ਤੁਸੀਂ ਤੁਸੀਂ ਨਾ ਚਲਾਓ, ਕੋਈ ਚੱਕਰ ਨਹੀਂ, ਭਾਵੇਂ ਕੋਈ ਗੱਲ ਨਹੀਂ, ਪਰ ਲੋਕਾਂ ਨੂੰ ਸੱਚਾਈ ਤਾਂ ਪਤਾ ਲੱਗਣੀ ਚਾਹੀਦੀ ਆ ਇਹਨਾਂ ਲੋਕਾਂ ਦੀ ਵੀ ਇਹ ਲੋਕ ਮਤਲਬ ਕਿਸੇ ਨੂੰ ਕੋਈ ਇਹਨਾਂ ਨੂੰ ਭਰਾ ਬਣਾਉਣ ਜੋਗਾ ਹੈਗਾ ਵਾ, ਹੈਗੇ ਨੇ ਆ ਲੋਕ ਜਾਂ ਨਹੀਂ, ਠੀਕ ਹੈ ਨਾ?
ਹਾਂਜੀ। ਹਾਂਜੀ, ਕਿਉਂਕਿ ਮੈਨੂੰ ਕਹਿੰਦੇ ਵੀ ਤੁਸੀਂ ਸਾਰਿਆਂ ਨੂੰ ਦੱਸਦੇ ਫਿਰਦੇ ਆਹ ਲੈ ਕੇ ਦਿੱਤਾ, ਮੈਂ ਉਹ ਲੈ ਕੇ ਦਿੱਤਾ ਆ।
ਹੁਣ ਇਹ ਚੀਜ਼ ਦੱਸਣਾ। ਹੂੰ
ਮੈਂ ਬਹੁਤ ਜਾਣਿਆਂ ਦੀ ਅਸੀਂ ਹੈਲਪ ਕੀਤੀ ਆ, ਪਰ ਅਸੀਂ ਕਦੀ ਜਤਾਇਆ ਨਹੀਂ, ਨਾ ਕਦੀ ਸੋਸ਼ਲ ਮੀਡੀਆ ਤੇ ਪਾਇਆ ਵੀ ਅਸੀਂ ਫਲਾਨੇ ਬੰਦੇ ਦੀ ਹੈਲਪ ਕੀਤੀ ਆ। ਉਹ ਮੈਨੂੰ ਨਹੀਂ ਪਤਾ ਇਹ ਕੌ- ਇਹਨਾਂ ਨੂੰ ਕੋਈ ਗਲਤ ਕਮੈਂਟ ਵੀ ਕਰਦਾ ਆ, ਉਹ ਸਾਰਾ ਬਲੇਮ ਮੇਰੇ ਤੇ ਲਾ ਦਿੰਦੇ ਆ ਵੀ ਮੈਂ ਕਰਾਉਣੀ ਆ।
ਹੂੰ
ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਵੀਰੇ, ਅਸੀਂ ਕਾਹੇ ਕੰਮ ਵਾਲੇ ਬੰਦੇ ਹਨਾ।
ਹੂੰ
ਅੱਜ ਮੈਂ ਨੌ ਵਜੇ ਕੰਮ ਸਟਾਰਟ ਕਰਦੀ, ਛੇ ਵਜੇ ਮੈਂ ਕੰਮ ਤੋਂ ਆਉਂਦੀ ਘਰੇ ਹਨਾ।
ਕੋਈ ਕੋਈ ਨਹੀਂ, ਕੋਈ ਨਹੀਂ।
ਤੇ ਗਿਆਰਾਂ ਸਾਲ ਹੋ ਗਏ ਮੈਨੂੰ ਰਾ- ਰਹਿੰਦੀ ਨੂੰ, ਮੈਨੂੰ ਗਿਆਰਾਂ ਸਾਲ ਹੋ ਗਏ ਮੇਰੇ ਨੰਬਰ ਚੱਲਦੇ ਨੂੰ, ਮੈਨੂੰ ਅੱਜ ਤੱਕ ਕਿਸੇ ਦਾ ਅਨਨੋਨ ਨੰਬਰ ਤੋਂ ਕਾਲ ਨਹੀਂ ਆਈ, ਮੈਨੂੰ ਕਿਸੇ ਨੇ ਗਲਤ ਨਹੀਂ ਬੋਲਿਆ।
ਹੂੰ
ਛੱਤੀ ਸਾਲ ਦੀ ਮੇਰੀ ਉਮਰ ਹੋ ਗਈ ਆ, ਤੇ ਇਸ ਬੰਦੇ ਨੇ ਪਤਾ ਨਹੀਂ ਕਿਹਨੇ ਇਹਨੂੰ ਫੋਨ ਕਰਤਾ, ਇਹਨੇ ਮਿੰਟ 'ਚ ਆਹ ਕੰਮ ਕਰ ਦਿੱਤਾ। ਮੈਂ ਤੁਹਾਨੂੰ ਸਕਰੀਨਸ਼ਾਟ ਪਾਉਂਗੀ, ਤੁਹਾਡੇ ਕੋਲ ਪੜ੍ਹ ਨਹੀਂ ਹੋਣੇ ਵੀ ਇਹ ਬੰਦਾ ਇੰਨਾ ਗੰਦ ਬੋਲ ਸਕਦਾ ਆ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਭੇਜੋ ਸਕਰੀਨਸ਼ਾਟ ਜਿਹੜੇ ਵੀ ਹੈ, ਪਤਾ ਲੱਗੇ ਇੱਥੇ ਲੋਕਾਂ ਨੂੰ। ਮਤਲਬ ਵੈਸੇ ਵੀ ਬੜੀ ਨਫ਼ਰਤ ਹੈ ਬੰਦੇ ਤੋਂ, ਇਹ ਬੰਦਿਆਂ ਨੂੰ ਇਹ ਬ- ਇਹਨੂੰ ਇਹਨੂੰ ਜਿਹੜਾ ਵੀ ਕੋਈ ਕਮੈਂਟ ਕਰਦਾ ਨਾ, ਇਹਨਾਂ ਦੀ ਸੱਚਾਈ ਜਿਹੜਾ ਦੱਸਦਾ, ਇਹ ਅੱਗੋਂ ਇੰਨਾ ਗੰਦ ਬੋਲਦਾ ਔਰ ਉਹ ਸਿੱਧਾ ਮਤਲਬ ਵੀ ਮਾਵਾਂ ਭੈਣਾਂ ਦੀਆਂ।
ਹਾਂਜੀ। ਹਾਂਜੀ।
ਇਹ ਥੋੜੇ ਦਿਨ ਤੱਕ ਤੁਸੀਂ ਦੇਖੋ ਵੀ ਇਹਦਾ ਜਲੂਸ ਕਿੱਦਾਂ ਕੱਢਣਾ ਹੁਣ, ਕਿਉਂਕਿ
ਹਾਂਜੀ, ਮੈਂ ਨਾ ਉਹ ਮੇਰੇ ਕੋਲ ਮੇਰੇ ਤੋਂ ਬੈਂਕ ਡਿਟੇਲ ਤੇ ਮੈਂ ਇੰਨਾ ਇੰਨਾ ਕੀਤਾ, ਗੱਡੀਆਂ ਤੱਕ ਲੈ ਕੇ ਦਿੱਤੀਆਂ, ਮੈਂ ਕਦੀ ਜਤਾਇਆ ਤੱਕ ਨਹੀਂ ਵੀ ਚਲੋ ਮੈਂ ਆਪ ਦੋ ਮੇਰੇ ਭਰਾ ਆ, ਮੈਂ ਆਪਦੇ ਭਰਾਵਾਂ ਦਾ ਇੰਨਾ ਨਹੀਂ ਕੀਤਾ ਜਿੰਨਾ ਇਹਦਾ ਕੀਤਾ।
ਅੱਛਾ।
ਹਾਂਜੀ। ਤੇ ਮੇਰੇ ਤੋਂ ਬੈਂਕ ਸਟੇਟਾਂ ਲੱਖ ਲੱਖ ਪੰਜਾਹ ਪੰਜਾਹ ਹਜ਼ਾਰ ਦੀਆਂ ਪਈਆਂ। ਘਰ ਦੇ ਵੀ ਕਹਿੰਦੇ ਹੁੰਦੇ ਸੀ ਇਦਾਂ ਨੀ ਕੋਈ ਭਰਾ ਬਣਦਾ। ਮੈਂ ਕਹਿੰਦੀ ਸੀ ਮੰਮਾ ਕੋਈ ਨਾ, ਚਲੋ ਉਹਨਾਂ ਦੀ ਹੈਲਪ ਹੋ ਜਾਊਗੀ, ਕੁਛ ਨੀ ਹੁੰਦਾ ਹਨਾ।
ਨਹੀਂ, ਕਿੰਨੇ ਪੈਸੇ ਤੁਸੀਂ ਦਿੱ- ਕਿੰਨੇ ਕਿੰਨੇ ਪੈਸੇ ਦਿੱਤੇ ਤੁਸੀਂ ਇਹਨੂੰ?
ਪੈਸੇ ਬਹੁਤ ਆ ਮੇਰੇ ਕੋਲ, ਟ੍ਰਾਂਸੈਕਸ਼ਨਾਂ ਬਹੁਤ ਪਈਆਂ ਆ। ਹਾਂਜੀ, ਆ ਥੋੜੇ ਦਿਨ ਪਹਿਲਾਂ ਹੀ ਇਹਨਾਂ ਦੀ ਹੁਣ ਵਾਈਫ ਠੀਕ ਨਹੀਂ ਸੀ, ਕਹਿੰਦੇ ਸੀ ਦੀਦੀ ਵੀ ਅਹ, ਮੈਨੂੰ ਪੈਸੇ ਚਾਹੀਦੇ। ਉਹਦੀ ਵਾਈਫ ਨੇ ਮੈਸੇਜ ਕੀਤਾ, ਮੈਂ ਕਿਹਾ ਕੋਈ ਨਾ, ਕਿੰਨੇ ਚਾਹੀਦੇ ਦੱਸ ਦੋ। ਕਹਿੰਦੇ ਸੀ ਜਿੰਨੇ ਹੋ ਸਕਦੇ ਕਰ ਦੋ। ਮੈਂ ਕਿਹਾ ਮੈਨੂੰ ਸੈਲਰੀ ਨਹੀਂ ਮਿਲੀ, ਮੈਂ ਥੋੜਾ ਖਰਚੇ ਜੋਗੇ ਭੇਜ ਦਿੰਨੀ ਆ। ਤੇ ਇਹਨਾਂ ਨੂੰ ਇਹ ਪ੍ਰੋਬਲਮ ਆ ਵੀ ਦੀਦੀ ਸਾਨੂੰ ਹੁਣ ਪੈਸੇ, ਦੇਖੋ ਮੈਂ ਵੀ ਆਪਣਾ ਦੇਖਣਾ, ਮੈਂ ਹਰ ਮਹੀਨੇ ਨਹੀਂ ਪਾ ਸਕਦੀ ਨਾ। ਤੇ ਅਹ, ਉੱਪਰੋਂ ਦੀ ਇਹਨਾਂ ਨੇ ਉਹਦੀ ਵਾਈਫ ਨੂੰ ਇੰਨਾ ਆ ਕਿ ਦੀਦੀ ਸਾਨੂੰ ਪੈਸੇ ਘੱਟ ਪਾਏ ਆ।
ਅੱਛਾ।
ਮੈਂ ਪੰਜ ਕੁ ਹਜ਼ਾਰ ਪਾਤਾ, ਮੈਂ ਕਿਹਾ ਤੁਸੀਂ ਇੰਨਾ ਕੁ ਰੱਖ ਲਓ, ਫਿਰ ਤੁਹਾਨੂੰ ਲੋੜ ਹੋਗੀ ਮੈਂ ਸੈਲਰੀ ਮੈਂ ਭੇਜ ਦੂੰਗੀ। ਮੈਂ ਤਾਂ ਟ੍ਰਾਂਸੈਕਸ਼ਨਾਂ ਬਹੁਤ ਪਈਆਂ, ਪੰਜਾਹ ਹਜ਼ਾਰ, ਤੀਹ ਹਜ਼ਾਰ, ਡੇਢ ਲੱਖ, ਪੱਚੀ ਹਜ਼ਾਰ, ਏਦਾਂ ਹਰ ਮਹੀਨੇ ਟ੍ਰਾਂਸੈਕਸ਼ਨਾਂ ਜਾਂਦੀਆਂ ਸੀ।
ਓ ਮਾਈ ਗੋਡ।
ਪਰ ਜੇ ਬੰਦਾ ਕਿਸੇ ਦਾ ਇੰਨਾ ਕਰਦਾ ਆ ਤਾਂ ਤੁਸੀਂ ਅੱਗਿਓਂ ਆਹ ਜਲੂਸ ਨਾ ਨਾ ਕੱਢੋ ਅਗਲੇ ਦਾ।
ਬੱਲੇ ਬੱਲੇ, ਚਲੋ ਬਹੁਤ ਵਧੀਆ ਭਰਾ ਤੁਸੀਂ ਜਿਹੜਾ ਬਣਿਆ ਤੁਹਾਡਾ ਬੜਾ ਵਧੀਆ। ਜੇ ਤੁਸੀਂ ਜੇ ਤੁਸੀਂ ਜਦੋਂ ਤੱਕ ਖਵਾ ਰਹੇ ਸੀ, ਜਦੋਂ ਤੱਕ ਤੁਸੀਂ ਇਹਨੂੰ ਦੇ ਰਹੇ ਸੀ, ਇਹਦੀ ਹੈਲਪ ਪੂਰੀ ਮਦਦ ਕਰ ਰਹੇ ਸੀ, ਉਦੋਂ ਤੱਕ ਭਰਾ ਸੀ।
ਹਾਂਜੀ ਹਾਂਜੀ
ਜਦੋਂ ਮਾੜਾ ਜਿਹਾ ਤੁਸੀਂ ਹੱਥ ਘੁੱਟਿਆ ਵਾ ਜਾਂ ਪਿੱਛੇ ਕੀਤਾ ਵਾ, ਤੇ ਇਹ ਲੱਗ ਪਿਆ ਆਪਣੀ ਔਕਾਤ ਤੇ ਆ ਗਏ ਆ ਵੀ ਦਸ ਗਾਲਾਂ ਕੱਢਣ ਲੱਗ ਪਏ। ਪਰ
ਹਾਂਜੀ ਇਹਨਾਂ ਨੇ ਰਾਤੀ ਵੀ ਮੈਨੂੰ ਮੈਸੇਜ ਕਰਕੇ ਕਹਿ ਦਿੱਤਾ, ਮੈਂ ਤੇਰਾ ਜਲੂਸ ਕੱਢਦਾ, ਦੇਖੀ ਕਿਤੇ ਤੇਰੀ ਬੇਇੱਜ਼ਤੀ ਕਰਾਉਂਦਾ ਮੈਂ ਤੇਰੀ ਇੰਸਟਾ ਤੇ।
ਹਾਂ, ਕੱਢ ਜਲੂਸ, ਜਲੂਸ ਤੇ ਜਲੂਸ ਤੇ ਤੇਰਾ ਕੱਢਾਂਗੇ।
ਮੇਰੇ ਬ੍ਰਦਰ ਬਾਹਰ ਆ, ਤਾਂ ਉਹਨਾਂ ਨੇ ਦੇਖ ਲਈ ਮੇਰੀ ਕਿਤੇ ਪੋਸਟ ਪਾਈ ਦੇਖ ਲਈ, ਤਾਂ ਉਹਨਾਂ ਨੇ ਮੈਨੂੰ ਬਹੁਤ ਬੋਲਣਾ ਹੈਗਾ।
ਨਾ ਨਾ, ਜਲੂਸ ਤੁਸੀਂ ਤੁਸੀਂ ਕਾਹਨੂੰ ਭੈਣਾ, ਤੁਸੀਂ ਨਾ ਟੈਨਸ਼ਨ ਲਓ, ਜਲੂਸ ਤੇ ਇਹਦਾ ਕੱਢਣਾ, ਜਲੂਸ ਇਹ ਤੁਹਾਡਾ ਕੀ ਕੱਢਣਾ ਇਹਨੇ। ਇਹ ਲੋਕਾਂ ਦਾ ਵੈਸੇ ਵੀ ਬੜਾ ਮਤਲਬ ਨਜ਼ਰਾਂ 'ਚ ਚੜਿਆ ਦਾ, ਇਹਨੇ ਬਹੁਤ ਜ਼ਿਆਦਾ ਕੁੜੀਆਂ ਨੂੰ ਗਾਲਾਂ ਕੱਢਦਾ ਵਾ।
ਹਾਂਜੀ, ਮੈਂ ਇੱਥੇ ਨਾ ਕਿਸੇ ਜਿੱਦਾਂ ਮੇਰੇ ਨਾਲ ਹੀ ਵਰਕਰ, ਉਹਨਾਂ ਤੋਂ ਇੰਡੀਅਨ ਹੀ, ਉਹਨਾਂ ਤੋਂ ਕਾ ਫੋਨ ਕਰਾਇਆ ਮੈਂ ਨਾ, ਤਾਂ ਇਹਨਾਂ ਨੇ ਜਿੱਦਾਂ ਅਹ, ਆਪਣੇ ਨੋਨ ਚ ਇੱਥੇ ਫਰਾਂਸ ਹੀ ਰਹਿੰਦੇ, ਮੈਂ ਉਹਨਾਂ ਨੂੰ ਨੰਬਰ ਦਿੱਤਾ, ਮੈਂ ਕਿਹਾ ਵੀ ਆਹ ਨੰਬਰ ਤੋਂ ਫੋਨ ਆਉਂਦਾ ਉਹਨਾਂ ਨੂੰ, ਵੀ ਕੌਣ ਆ ਪਤਾ ਨਹੀਂ ਕੌਣ ਗਲਤ ਬੋਲਦਾ।
ਹਾਂ
ਇਹਨੇ ਉਸ ਮੁੰਡੇ ਨੂੰ ਵੀ ਇੰਨਾ, ਬਾਅਦ ਚ ਇਹਨੇ ਆਪ ਹੀ ਉਹ ਵੀਡੀਓ ਬਣਾ ਕੇ ਨਾ ਮੈਨੂੰ ਸੈਂਡ ਕਰਤੀ ਵੀ ਆਹ ਦੇਖ ਲਾ ਵੀ ਮੈਂ ਤੇਰੇ ਯਾਰ ਨੂੰ ਕਿੱਦਾਂ ਬੋਲਤਾ। ਉਹ ਉਹ ਵੀਰੇ ਇਦਾਂ ਨਹੀਂ ਹੈਗਾ, ਮੈਂ ਮੈਰਿਡ ਆ, ਮੈਂ ਇਦਾਂ ਦੀ ਵਰਡਿੰਗ ਬੋਲਦਾ। ਉਹਨੂੰ ਇਹਨੇ ਇੰਨਾ ਗੰਦਾ ਬੋਲਿਆ ਨਾ ਉਸ ਵੀਡੀਓ 'ਚ, ਤੁਸੀਂ ਵੀ ਸੁਣ ਨਹੀਂ ਸਕਦੇ।
ਲੱਗਦਾ ਉਹਦਾ? ਤੂੰ ਕੀ ਲੱਗਦਾ? ਤੂੰ ਕੀ ਲੱਗਦਾ ਉਹਦਾ? ਦੱਸ ਚੱਲ, ਤੂੰ ਕੀ ਲੱਗਦਾ ਤੂੰ ਉਹਦਾ? ਬੋਲ, ਗਾਲਾਂ ਕੱਢਣ ਦੇ ਤੂੰ ਦੱਸ, ਤੂੰ ਤੂੰ ਭੈਣ, ਤੂੰ ਕੀ ਲੱਗਦਾ? ਕੀ ਲੱਗਦਾ ਤੂੰ? ਫੁੱਦੀ ਦਿਆ, ਕੀ ਲੱਗਦਾ? ਲੀਰ ਆ ਤੂੰ, ਲੀਰ ਆ ਤੂੰ, ਲੀਰ ਆ। ਤੇਰੀ ਦਾ, ਤੇਰੀ ਦਾ ਤੂੰ ਸਾਰਾ ਨੈਟ ਤੇ ਕੁੜੀਆਂ ਨਾਲ ਗੱਲਾਂ ਕਰਦਾ, ਤੂੰ ਹੈ ਕੌਣ ਆ? ਤੇਰੀ ਮਾਂ ਦੀ, ਤੇਰੀ ਮਾਂ ਦਾ, ਤੇਰੀ ਮਾਂ ਦਾ, ਤੇਰੀ ਮਾਂ ਦਾ, ਤੇਰੀ ਮਾਂ ਦਾ, ਤੇਰੀ ਮਾਂ ਦੇ ਮੈਂ ਮੈਂ ਭੈਣ, ਤੇਰੀ ਭੈਣ ਦੀ ਲੀੜ ਨਾ ਹੋਵੇ। ਸਸਤਾ ਡਰਾਈਵਰ, ਸਸਤਾ ਡਰਾਈਵਰ ਆ, ਸਸਤਾ ਡਰਾਈਵਰ, ਸਸਤਾ ਡਰਾਈਵਰ ਆ ਤੂੰ।
ਇਹਨੇ ਉਹਨੂੰ ਗਾਲਾਂ ਕੱਢੀਆਂ ਇੰਨੀਆਂ ਗੰਦੀਆਂ, ਉਹਦੀ ਗੱਲ ਨਹੀਂ ਸੁਣੀ।
ਦੇਖੋ ਦੇਖੋ ਭੈਣ, ਆਪਾਂ ਵੀ ਮਤਲਬ ਵੀ ਗੰਦ ਆਪਾਂ ਵੀ ਬੋਲਦੇ ਆ, ਐ ਨਹੀਂ ਕਿ ਮਤਲਬ ਸੱਚ ਜਿਹੜਾ ਵਾ ਨਾ ਸੱਚ ਹੁੰਦਾ ਵਾ, ਆਪਾਂ ਹਮੇਸ਼ਾ ਉਹਨੂੰ ਗਲਤ ਬੋਲਿਆ। ਜਿਹੜਾ ਬੰਦਾ ਮਤਲਬ ਜਿਹੜਾ ਗਾਲਾਂ ਖਾਣ ਦੇ ਲਾਇਕ ਹੈ ਜਾਂ ਜਿਹੜੀ ਕੁੜੀ ਗਾਲਾਂ ਖਾਣ ਦੇ ਲਾਇਕ ਆ, ਆਪਾਂ ਉਹਨੂੰ ਗਾਲਾਂ ਕੱਢੀਦਾ, ਉਹਨੂੰ ਮਾੜਾ ਬੋਲੀਦਾ, ਠੀਕ ਆ? ਕਿਉਂਕਿ ਸਾਡਾ ਫਰਜ਼ ਇਹੋ ਹੀ ਆ ਮੇਨ ਵੀ ਲੋਕਾਂ ਨੂੰ ਸੱਚਾਈ ਪਤਾ ਲੱਗੇ, ਲੋਕ ਅਵੇਅਰ ਹੋਣ, ਲੋਕ ਜਾਗਣ ਇਹਨਾਂ ਲੋਕਾਂ ਤੋਂ।
ਹਾਂਜੀ
ਮਤਲਬ ਜਿਹੜੇ ਆ ਡਿਜੀਟਲ ਮੰਗਤੇ ਨੇ ਜਾਂ ਜਿਹੜੇ ਇਹੋ ਜਿਹੇ ਇਸ ਵੇਲੇ ਮਤਲਬ ਵੀ ਆਪਣੀਆਂ ਗਰੀਬੀਆਂ ਦੱਸ ਦੱਸ ਕੇ ਲੋਕਾਂ ਕੋਲੋਂ ਪੈਸੇ ਖਾਂਦੇ ਨੇ, ਹਨਾ?
ਹਾਂਜੀ
ਤੇ ਜਾਂ ਫਿਰ ਇੱਥੇ ਜਿਹੜਾ ਨੰਗ ਪੁਣਾ ਕਰ ਰਹੇ ਨੇ, ਗੰਦ ਪਾ ਰਹੇ ਨੇ, ਬੱਚਿਆਂ ਨੂੰ ਗਲਤ ਮੈਸੇਜ ਆ ਰਿਹਾ, ਆਪਾਂ ਉਹਨਾਂ ਖਿਲਾਫ ਬੋਲਦੇ ਆ, ਉਹਨਾਂ ਕੁੜੀਆਂ ਨੂੰ ਗਲਤ ਬੋਲੀਦਾ।
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਵੇਖੋ ਭੈਣ ਤੋਂ ਭੈਣ ਤੋਂ ਇਲਾਵਾ ਤੁਹਾਨੂੰ ਕੋਈ ਗੱਲ ਕੀਤੀ ਜਾਂ ਭੈਣ ਤੋਂ ਇਲਾਵਾ ਤੁਹਾਨੂੰ ਬੋਲ ਕੇ ਕੁਛ, ਹੈ ਨਾ?
ਹਾਂਜੀ, ਕਿਉਂਕਿ ਮੈਂ ਸੋਸ਼ਲ ਮੀਡੀਆ ਤੇ ਅਸੀਂ ਅਹ, ਤੁਹਾਨੂੰ ਵੀ ਪਤਾ, ਮੈਨੂੰ ਪਤਾ, ਸਾਰੇ ਸੋਸ਼ਲ ਮੀਡੀਆ ਤੇ ਐਕਟਿਵ, ਅਸੀਂ ਆਪਣੀ ਪੋਸਟ ਵੀ ਨਹੀਂ ਪਾਉਂਦੇ। ਮੈਂ ਤਾਂ ਆਪਣੇ ਬੱਚਿਆਂ ਦੀ ਪਾਈ ਸੀ, ਇਹਨੇ ਉਹ ਵੀ ਚੱਕੀਆਂ ਪੋਸਟਾਂ ਮੇਰੇ ਬੱਚਿਆਂ ਦੀਆਂ ਵੀ ਟਿਕਟੋਕ ਤੇ ਪਾਈਆਂ, ਮੈਂ ਉਹ ਵੀ ਡਿਲੀਟ ਕਰ ਦਿੱਤੀਆਂ।
ਲੈ ਦੱਸ।
ਉੱਤੇ ਇਹਨੇ ਗੰਦ ਲਿਖਿਆ, ਇਹਨੂੰ ਆ ਚਾਹੀਦਾ, ਇਹਨੂੰ ਉਹ ਚਾਹੀਦਾ। ਇਹਨਾਂ ਨੇ ਇੰਨਾ ਇਹਨਾਂ ਦੀ ਹੁਣ ਪਤਾ ਨਹੀਂ, ਤੁਹਾਨੂੰ ਵੀ ਪਤਾ ਇਹਨਾਂ ਨੂੰ ਬਹੁਤ ਰੋਸਟ ਕਰਦੇ, ਇਹਨਾਂ ਦੀਆਂ ਪੋਸਟਾਂ ਪਾਉਂਦੇ, ਤੇ ਉਹ ਹੁਣ ਮੈਂ ਥੋੜੀ ਨਾ ਕਰਾਉਂਦੀ ਆ।
ਓ ਮਾਈ ਗੋਡ।
ਫਿਰ ਮੈਨੂੰ ਤੁਹਾਡਾ ਨਾਂ ਵੀ ਲਿਆ ਸੀ ਇਹਨਾਂ ਨੇ, ਕਹਿੰਦੇ ਵੀ ਜਿਹਨੂੰ ਮਰਜ਼ੀ ਅਹ, ਅਹ, ਕਰਵਾ ਲਾ, ਆਹ ਕਰਾ ਲਾ, ਉਹ ਕਰਾ ਲਾ।
ਉਹ ਲੈ।
ਮੈਂ ਕਿਹਾ ਸੀ, ਮੈਂ ਮੈਨੂੰ ਪਤਾ ਲੱਗਾ ਸੀ, ਮੈਂ ਤੁਹਾਡੀ I D check ਕੀਤੀ ਸੀ।
ਅੱਛਾ,
ਹਾਂਜੀ, ਤੂੰ ਜਿਹਨੂੰ ਮਰਜ਼ੀ ਕਰਾ ਲਾ, ਬਹੁਤ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਇਹਨੂੰ ਦੱਸਾਂਗਾ ਹੁਣ।
ਫਿਰ ਮੈਂ ਸਾਰਾ ਕੁਝ
ਚਲੋ
ਜਾਣੀ ਕਿ ਮੈਨੂੰ ਮੈਨੂੰ ਬਹੁਤ ਸਟ੍ਰੈਸ ਦਿੱਤਾ ਇਸ ਬੰਦੇ ਨੇ ਥੋੜੇ ਦਿਨਾਂ ਦੇ ਵਿੱਚ, ਵੀ ਮੈਂ ਕੰਮ ਤੇ ਵੀ ਮਨ ਨਹੀਂ ਲਾਉਂਦੀ। ਮੇਰੇ ਬੱਚੇ ਦੋ ਆ, ਮੇਰੀ ਆਪਦੀ ਲਾਈਫ ਆ ਇੱਥੇ, ਜਾਣੀ ਕਿ ਕਿਸੇ ਦਾ ਇੰਨਾ ਕਰਕੇ ਵੀ ਜੇ ਬੰਦਾ ਏਦਾਂ ਕਰਦਾ ਫਿਰ ਤਾਂ ਬਹੁਤ ਦੁੱਖ ਲੱਗਦਾ, ਤੁਹਾਨੂੰ ਵੀ ਪਤਾ ਹੈ।
ਕੋਈ ਨਹੀਂ ਭੈਣ। ਨਹੀਂ ਨਹੀਂ ਭੈਣ, ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ। ਬਾਕੀ ਤੂੰ ਮੈਨੂੰ ਨਾ ਆਪਣੇ ਜਿਹੜੇ ਵੀ ਤੁਹਾਡੇ ਕੋਲ ਡਾਕੂਮੈਂਟ, ਕੋਈ ਪ੍ਰੂਫ ਹੈਗੇ ਆ ਨਾ, ਮੈਨੂੰ ਤੁਸੀਂ ਪਲੀਜ਼ ਭੇਜ ਦਿਓ। ਐਕਚੁਅਲੀ ਮੈਂ ਵੀਡੀਓ ਬਣਾਉਣੀ ਆ, ਕਿਉਂਕਿ ਵੀਡੀਓ ਕਿਉਂਕਿ ਇਹ ਲੋਕ ਪਤਾ ਕੀ ਆ, ਕੱਲਾ ਰਿਕਾਰਡਿੰਗ ਦੇ ਉੱਤੇ ਇਹਨਾਂ ਨੇ ਬਾਅਦ ਚੋਂ ਨਾ ਪਾਣੀ ਨਹੀਂ ਪੈਣ ਦੇਣਾ ਆਪਣੇ ਪੈਰਾਂ ਤੇ ਵੀ ਨਾ ਨਾ ਨਾ, ਰਿਕਾਰਡਿੰਗ ਤੇ ਕੋਈ ਵੀ ਕਰ ਸਕਦਾ, ਕੋਈ ਵੀ ਮੇਰੇ ਬਾਰੇ ਬੋਲ ਸਕਦਾ।
ਹਾਂਜੀ, ਮੈਂ ਤੁਹਾਨੂੰ ਕਰ ਦਿੰਦੀ ਸੈਂਡ, ਹਾਂਜੀ, ਸਾਰੇ ਇੱਥੇ ਕਰ ਦਿੰਦੀ।
ਇਹ ਬੜਾ ਸ਼ਾਤਰ ਬੰਦਾ ਨਾ, ਕਿਉਂਕਿ ਪ੍ਰੂਫ ਲੋਕਾਂ ਨੂੰ ਦਿਖਾਣੇ ਬਹੁਤ ਜ਼ਰੂਰੀ ਹੈ, ਪ੍ਰੂਫ ਲੋਕਾਂ ਨੂੰ ਦੱਸਣੇ ਔਰ ਇਹਦੀਆਂ ਅੱਖਾਂ ਖੋਲਣੀਆਂ ਜ਼ਰੂਰੀ ਹੈ।
ਹਾਂਜੀ ਹਾਂਜੀ।
ਇਹ ਮੈਂ ਵੀਡੀਓ ਦੇ ਵਿੱਚ, ਰਿਕਾਰਡਿੰਗ ਦੇ ਵਿੱਚ ਕਹਿ ਰਿਹਾ ਵੀ ਇਹ ਬੰਦੇ ਨੂੰ ਮੈਂ ਕਹਾਂਗਾ ਵੀ ਇਹ ਵੀਡੀਓ ਵੇਖੇ, ਇਹ ਪ੍ਰੂਫ ਵੇਖੇ ਜਿਹੜੇ ਮੈਂ ਲਾਉਣ ਲੱਗਾ ਨਾਲ, ਔਰ ਇਹ ਸੱਚੇ ਆ ਨਾ, ਜਾਂ ਜਿਹੜੀ ਇਹ ਸਿਸਟਰ ਬੋਲ ਰਹੀ ਆ ਪੈਸੇ ਖਾਦੇ ਆ, ਸੱਚੇ ਹੀ ਆ ਨਾ। ਬਾਕੀ ਤੂੰ ਜਿਹੜਾ ਹੁਣ ਮਤਲਬ ਵੀ ਉਹਨੂੰ ਗੰਦ ਬੋਲਿਆ, ਸੱਚ ਹੀ ਆ ਨਾ। ਇੱਕ ਇੱਕ ਗੱਲ ਜਿਹੜੀ ਆ ਤੇਰੇ ਸਾਹਮਣੇ ਆਣੀ ਆ, ਇਹਨੂੰ ਪਤਾ ਲੱਗੇ ਵੀ ਆਪਾਂ ਜੋ ਵੀ ਲਿਆਉਂਦੇ ਆ ਸੱਚ ਸਾਹਮਣੇ ਲਿਆਉਂਦੇ ਆ।
ਹਾਂ
ਕੋਈ ਨ- ਜਦੋਂ ਤੱਕ ਤੁਸੀਂ ਕਹਿਣਾ ਸਹੀ ਚਲੋ, ਤੇ ਕਿਉਂ ਕੋਈ ਤੁਹਾਡੇ ਖਿਲਾਫ ਬੋਲੇ? ਤੁਸੀਂ ਮਤਲਬ ਆਪਣੀਆਂ ਔਕਾਤਾਂ ਦੱਸ ਦਿੰਦੇ ਹੋ ਲੋਕਾਂ ਨੂੰ, ਬਾਅਦ ਚੋਂ ਮਾੜਾ ਬੋਲਦੇ, ਤੇ ਅੱਜ ਫਿਰ ਤੁਹਾਡੇ ਸਾਹਮਣੇ ਉਹ ਗੱਲਾਂ ਹੁਣ ਦੁਖੀ ਹੋ ਕੇ ਕੋਈ ਤਾਂ ਕੋਈ ਆਏਗਾ ਹੀ ਨਾ, ਹੈਨਾ?
ਹਾਂਜੀ।
ਹੁਣ ਤੁਸੀਂ ਸਾਹਮਣੇ ਆਏ ਹੋ ਤੇ ਤੁਹਾਡੀ ਸੱਚਾਈ ਵੀ ਤੇ ਲਿਆਉਣਾ ਸਾਡਾ ਫਰਜ਼ ਆ, ਕਿਉਂਕਿ ਆਪਾਂ ਚਾਹੁੰਦੇ ਆ ਵੀ ਲੋਕਾਂ ਨੂੰ ਪਤਾ ਲੱਗੇ।
ਹਾਂਜੀ।
ਇਹੋ ਜਿਹੇ ਝੂਠੇ ਰਿਸ਼ਤੇ ਬਣਾ ਕੇ ਬਾਅਦ ਚੋਂ ਆਪਣੀ ਬੇਇੱਜ਼ਤੀ ਕਰਵਾਉਣਾ ਚੰਗਾ, ਇਹੋ ਜਿਹੇ ਰਿਸ਼ਤੇ ਨਾ ਹੀ ਬਣਾਓ, ਇਹੋ ਜਿਹੇ ਭਰਾ ਨਹੀਂ ਬਣਾਉਣ ਦੀ ਲੋੜ।
ਹਾਂਜੀ, ਮੈਂ ਇੰਨਾ ਜ ਹਾਂਜੀ, ਮੈਂ ਲਿਖਿਆ ਇੰਨਾ ਜ਼ਰੂਰ ਉਹਨੂੰ ਗਲਤ ਬੋਲਿਆ, ਕਿਉਂਕਿ ਮੇਰੇ ਤੋਂ ਗਲਤ ਨਹੀਂ ਸੁਣ ਹੁੰਦਾ ਸੀਗਾ। ਮੈਂ ਤਾਂ ਫਿਰ ਕਿਸੇ ਨੂੰ ਦੱਸਣਾ ਹੀ ਸੀ ਨਾ ਵੀ ਮੇਰੇ ਤੋਂ ਇੰਨਾ ਗੰਦ ਨਹੀਂ ਸੁਣ ਹੁੰਦਾ।
ਹਾਂ
ਫਿਰ ਇਹਨਾਂ ਨੂੰ ਮੈਂ ਇਹ ਵੀ ਗੱਲ ਕਹੀ ਹੈ ਕਿ ਤੂੰ ਆਪਦੀਆਂ ਭੈਣ ਦੀਆਂ ਪਾ ਲੈ ਪੋਸਟਾਂ, ਤੇਰੀਆਂ ਤਿੰਨ ਸਕੀਆਂ ਭੈਣਾਂ ਹੈਗੀਆਂ, ਤੂੰ ਉਹਨਾਂ ਦੀ ਪਾ ਲਾ, ਮੇਰੇ ਨਾਲ ਪਾ ਦਿੰਦਾ, ਫਿਰ ਉਹਨਾਂ ਨੂੰ ਵੀ ਪਤਾ ਲੱਗਦਾ ਵੀ ਸਾਡਾ ਭਰਾ ਇਦਾਂ ਦਾ। ਵੀ ਆਪਦੀ ਭੈਣ ਦੀ ਕਿਉਂ ਨਹੀਂ ਪਾਈ ਪੋਸਟ? ਮੇਰੀ ਪਾ ਦਿੱਤੀ।
ਹਾਂ, ਉਹ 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 ਤੇ
ਆਪਦੀ ਇਹਨਾਂ ਦੀ ਆਈਡੀ ਇਹਨੇ ਬਣਾਈ ਸੀ at the rate Harman Harman K four three, ਇਹਨੇ ਟਿਕਟੋਕ ਤੇ ਆਈਡੀ ਬਣਾਈ ਹੋਈ ਆ ਤੇ ਉੱਤੇ ਇਹਨੇ ਸਾਰੀਆਂ ਪੋਸਟਾਂ ਪਾਈਆਂ।
ਹੂੰ
ਪਹਿਲਾਂ ਡਿਲੀਟ ਕਰ ਦਿੱਤੀਆਂ, ਮੈਨੂੰ ਮੈਂ ਉੱਥੋਂ ਚੱਕ ਲਈਆਂ ਸਾਰੀਆਂ ਪੋਸਟਾਂ, ਚੱਕੀਆਂ, ਇਹਨੇ ਡਿਲੀਟ ਕਰ ਦਿੱਤੀਆਂ ਉੱਥੋਂ।
ਹੂੰ
ਤੇ ਬਾਅਦ ਵਿੱਚ ਇਹਨੇ ਰਾਤੀ ਮੇਰੇ ਨੋਨ ਚ ਸੀ ਕੋਈ, ਉਹਨਾਂ ਨੇ ਮੈਨੂੰ ਸਕਰੀਨਸ਼ਾਟ ਭੇਜਿਆ ਵੀ ਆਹ ਦੇਖੋ ਤੇਰੇ ਬ੍ਰਦਰ ਦੀ ਇਹਨੇ ਫੋਟੋ ਪਾਈ, ਉੱਤੇ ਲਿਖਿਆ ਹੋਇਆ ਕਿ ਆਹ ਕੁੜੀ ਮੇਰਾ ਨਾਂ ਲਿਖ ਕੇ, ਮੇਰੇ ਪਿੰਡ ਦਾ ਨਾਂ ਲਿਖ ਕੇ, ਕਿ ਆਹ ਕੁੜੀ ਸਾਨੂੰ ਮਰਵਾਉਣਾ ਚਾਹੁੰਦੀ, ਬਦਨਾਮ ਕਰਨਾ ਚਾਹੁੰਦੀ, ਸਾਨੂੰ ਇਹ ਤੋਂ ਬਚਾਓ ਅਖੇ।
ਹੂੰ
ਉੱਤੇ ਮੇਰੇ ਭਰਾ ਦੀ ਫੋਟੋ ਲਾ ਦਿੱਤੀ।
ਕੋਈ ਨਹੀਂ, ਕੋਈ ਨਹੀਂ।
ਮੇਰੇ ਬ੍ਰਦਰ ਜਿੱਦਾਂ ਇਹਨਾਂ ਦੇ ਪ੍ਰੋਗਰਾਮ ਸੀ ਕੋਈ, ਇੱਧਰ ਆਏ ਸੀ ਤਾਂ ਉੱਥੇ ਇਹਨਾਂ ਨੇ ਫੋਟੋ ਖਿੱਚੀ ਸੀ ਉਹਨਾਂ ਦੇ ਨਾਲ ਨਾ, ਮੇਰੇ ਬ੍ਰਦਰ ਨਾਲ ਇਹਨੇ ਫੋਟੋ ਲਈ ਸੀ ਤੇ ਇਹਨੇ ਉਹ ਵਾਲੀ ਵੀਡੀਓ ਪੋਸਟ ਫੋਟੋ ਪਾ ਦਿੱਤੀ ਉਹਦੇ ਨਾਲ ਦੀ।
ਆਹੋ, ਕੋਈ ਨਹੀਂ, ਆਪਣੀਆਂ
ਜਾਣੀ ਕਿ ਕਹਿਣ ਦਾ ਮਤਲਬ ਵੀ ਕੋਈ ਇਹਨਾਂ ਨਾਲ ਫੋਟੋ ਨਾ ਕਰਾਵੇ, ਫੇਰ ਵੀ ਮਿਸਯੂਜ਼ ਕਰਦੇ ਫੋਟੋਆਂ ਦਾ।
ਆਹੋ ਆਪਣੀ ਆ ਭੈਣ ਜਿਹੜੀ ਇਹਦੀ, ਉਹ ਤੇ ਮਤਲਬ ਲੋਕਾਂ ਨੂੰ ਇੱਥੋਂ ਤੱਕ ਮਤਲਬ ਵੀ ਇੰਨੀ ਕੁ ਉਹਨੂੰ ਵੇਖੋ ਅਕਲ ਨਹੀਂ ਆ। ਉਹ ਨਾ ਮਤਲਬ ਸਹੁਰਾ ਸਾਹਿਬ ਬਿਮਾਰ ਹੋਇਆ, ਪਤਾ ਨਹੀਂ ਹਾਰਟ ਅਟੈਕ ਹੋਇਆ, ਕੀ ਹੋਇਆ, ਉਹਨੇ ਉਹਦਾ ਵੀ ਬਲੌਗ ਬਣਾਤਾ ਉਹਨੇ ਉਹਦਾ ਵੀ। ਦੇਖੋ, ਇਹ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੂੰ ਬਿਮਾਰੀ, ਘਰ ਦੇ ਵਿੱਚ ਕੋਈ ਬਿਮਾਰ ਹੋ ਗਿਆ, ਉਹ ਨਹੀਂ ਮਤਲਬ ਜ਼ਰੂਰੀ।
ਹਾਂਜੀ ਹਾਂਜੀ ਹਾਂਜੀ
ਇਹਨਾਂ ਨੇ ਪਹਿਲਾਂ ਵੇਖਣਾ ਵਾ ਵੀ ਜਿਹੜਾ ਬਿਮਾਰ ਹੋਇਆ ਤੇ ਉਹਦੀ ਵੀਡੀਓ ਬਣਾਓ, ਉਹਦਾ ਬਲੌਗ ਬਣਾਓ। ਉਹਨਾਂ ਦੀ ਆ ਆਹ ਹਰਕਤਾਂ ਨਾ ਲੋਕਾਂ ਦੀਆਂ, ਠੀਕ ਆ।
ਹਾਂਜੀ
ਪੈਸੇ ਲਈ ਇਹ ਕੁਛ ਵੀ ਕਰ ਸਕਦੇ, ਕਿਸੇ ਵੀ ਹੱਦ ਤੱਕ ਗਿਰ ਸਕਦੇ ਆ ਲੋਕ।
ਹਾਂਜੀ ਹਾਂਜੀ।
ਠੀਕ ਹੈ ਜੀ।
ਪਹਿਲਾਂ ਦੋ ਕੁ ਦਿਨ ਸਹੀ ਰਿਹਾ, ਮੈਨੂੰ ਕਹਿ ਮੇਰੇ ਤੋਂ ਗਲਤੀ ਹੋ ਗਈ, ਮੇਰੇ ਤੋਂ ਆਹ ਹੋ ਗਿਆ। ਮੈਂ ਕਿਹਾ ਵੀਰੇ, ਜਿਹੜੇ ਬੋਲ ਹੋ ਗਏ ਉਹ ਨੀ ਭੁੱਲਦੇ ਹੁੰਦੇ, ਵੀ ਠੀਕ ਆ, ਮੈਨੂੰ ਟਾਈਮ ਲੱਗੂਗਾ ਇਸ ਚੀਜ਼ ਤੋਂ ਬਾਹਰ ਨਿਕਲਣ ਲਈ, ਵੀ ਮੈਨੂੰ ਭੁੱਲਦੀਆਂ ਨੀ ਉਹ ਚੀਜ਼ਾਂ।
ਹੂੰ
ਫਿਰ ਰਾਤੀ ਮੈਨੂੰ ਇੰਨੇ ਫੋਨ ਕੀਤੇ ਆ ਕਿ ਫੋਨ ਨੀ ਤੁਸੀਂ ਕਰਦੇ ਸਾਨੂੰ, ਮੈਸੇਜ ਨੀ ਕਰਦੇ ਸਾਨੂੰ, ਟਿਕਟੋਕ ਤੇ ਲਾਈਵ ਤੇ ਆਓ। ਮੈਂ ਲਾਈਵ ਤੇ ਨੀ ਇਹਨਾਂ ਦੇ ਗਈ, ਮੈਂ ਤਾਂ I D ਵੀ ਬੰਦ ਕਰ ਦਿੱਤੀ ਸੀਗੀ ਤੇ ਲਾਈਵ ਤੇ ਨੀ ਜਾ ਹੋਇਆ ਜਾਂ ਇਹਨਾਂ ਦਾ ਫੋਨ ਨੀ ਚੱਕ ਹੋਇਆ।
ਹੂੰ
ਮੁੜ ਕੇ ਮੈਨੂੰ ਅੱਗੇ ਆ ਗੰਦ ਬੋਲਣ ਲੱਗ ਗਿਆ, ਮੈਨੂੰ ਇੰਨਾ ਗੰਦਾ ਬੋਲੇ, ਗੰਦੇ ਮੈਸੇਜ।
ਉਹ ਲਾਲਚੀ ਹੈ, ਲਾਲਚੀ ਲਾਲਚੀ ਬੰਦਾ ਵਾ। ਇਹਨੇ ਵੇਖਿਆ ਵੀ ਭਲਾ ਫੇਰ ਮੈਂ ਦੁਬਾਰਾ ਵੇਖ ਲੈਣਾ ਵੀ ਜੇ ਮੰਨ ਜਾਂਦੀ ਹੈ ਭਲਾ, ਜੇ ਨਹੀਂ ਤੁਸੀਂ ਉਹ ਪੈ ਵਾਪਸ ਆਏ ਤੇ ਇਹਨੇ ਉਹੀ ਹਰਕਤਾਂ ਕਰਤੀਆਂ ਫਿਰ ਐਂਡ ਤੇ।
ਹਾਂਜੀ ਹਾਂਜੀ ਹਾਂਜੀ।
ਚਲੋ ਕੋਈ ਨਹੀਂ,
ਮੇਰੇ ਤਾਂ ਆਪ ਇੱਥੇ ਪ੍ਰੋਬਲਮ ਬਹੁਤ ਆ, ਇਸ ਬੰਦੇ ਨੇ ਬਹੁਤ ਟੈਨਸ਼ਨ ਦਿੱਤੀ ਆ ਕਿ ਤੁਸੀਂ ਮ- ਮੈਨੂੰ ਹੋਰ ਤੁਸੀਂ ਇਹਨੂੰ ਮਾੜਾ ਜਿਹਾ ਕਹਿ ਦਿਓ ਕਿ ਇਹ ਚੀਜ਼ਾਂ ਨਾ ਕਰੇ, ਕਿਉਂਕਿ ਮੇਰੇ ਭਰਾ ਵੀ ਕੰਮਾਂ ਕਾਰਾਂ ਵਾਲੇ ਆ, ਅਸੀਂ ਹੈਗੇ ਇੱਜ਼ਤਦਾਰ ਬੰਦੇ, ਤੇ ਇਹ ਏਦਾਂ ਦੇ ਕੰਮ ਕਰਦਾ ਫਿਰਦਾ।
ਨਹੀਂ ਨਹੀਂ, ਕੋਈ ਨਹੀਂ, ਕੋਈ ਉਹ ਬਾਕੀ ਅੱਗੇ ਤੋਂ
ਕਿਉਂਕਿ ਮੈਂ ਉਹਨਾਂ ਨੂੰ ਨਹੀਂ ਦੱਸਿਆ ਹੈਗਾ ਵੀਰੇ, ਘਰੇ ਕਿਸੇ ਨੂੰ ਨਹੀਂ ਪਤਾ, ਕਿਉਂਕਿ ਜੇ ਮੈਂ ਉਹਨਾਂ ਨੂੰ ਦੱਸੂਗੀ ਤਾਂ ਉਹਨਾਂ ਨੇ ਉਲਟਾ ਮੈਨੂੰ ਹੀ ਕਹਿਣਾ ਵੀ ਤੈਨੂੰ ਅਸੀਂ ਮਨਾ ਕਰਦੇ ਸੀ।
ਨਹੀਂ ਨਹੀਂ, ਕੋਈ ਨਹੀਂ।
ਹਾਂਜੀ, ਤੁਸੀਂ ਸਮਝਦੇ ਹੀ ਆ।
ਬਾਕੀ ਬਾਕੀ ਭੈਣ ਜੀ, ਅੱਗੇ ਤੋਂ ਨਾ ਧਿਆਨ ਰੱਖਿਓ ਵੀ ਅੱਗੇ ਤੋਂ ਕਦੀ ਵੀ ਨਾ, ਇਹ ਤੁਹਾਨੂੰ ਤੇ ਚਲੋ ਸਮਝ ਆ ਹੀ ਗਈ ਆ ਵੀ ਕਦੀ ਵੀ ਇਹੋ ਜਿਹੇ ਸੋਸ਼ਲ ਮੀਡੀਆ ਤੇ ਜਿਹੜੇ ਆ ਚੀਜ਼ਾਂ ਡਰਾਮੇ ਕਰਨ ਵਾਲੇ ਲੋਕ ਹੁੰਦੇ ਨਾ, ਭਰਾ ਬਣਾਉਣ ਦੇ ਲਾਇਕ ਨਹੀਂ ਹੁੰਦੇ।
ਹਾਂਜੀ, ਨਹੀਂ ਨਹੀਂ।
ਨਾ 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 ਕੋਈ ਰਿਸ਼ਤੇਦਾਰੀਆਂ ਹੁੰਦੀਆਂ, ਇਹ ਲੋਕ ਬਸ ਆਪਣੇ ਮਤਲਬ ਤੱਕ ਹੁੰਦੇ ਆ।
ਹਾਂਜੀ
ਸ਼ੈਲਫਿਸ਼ ਲੋਕ ਨੇ, ਇਹਨਾਂ ਨੇ ਆਪਣਾ ਮਤਲਬ ਕੱਢਣਾ ਹੁੰਦਾ ਬਸ, ਕਿੱਥੋਂ ਵੀ ਪੈਸੇ ਆ ਜਾਣ, ਜਿੱਦਾਂ ਮਰਜ਼ੀ।
ਹਾਂਜੀ
ਪੈਸੇ ਲਈ ਇਹ ਕੁਛ ਵੀ ਹੱਦ ਤੱਕ, ਕਿਸੇ ਵੀ ਹੱਦ ਤੱਕ ਡਿੱਗ ਸਕਦੇ ਨੇ ਇਹ ਲੋਕ। ਠੀਕ ਹੈ ਜੀ।
ਹਾਂਜੀ। ਹੁਣ ਇਹਨਾਂ ਤੇ ਕਿਸੇ ਨੇ ਪਰਚਾ ਕਰਾਇਆ, ਇਹਨਾਂ ਦੇ ਘਰੇ ਪੇਪਰ ਲਾਇਆ ਕਿਸੇ ਨੇ ਵੀ, ਉਹ ਜਿੱਥੇ ਹੁਣ ਰਹਿੰਦੇ ਕਿਰਾਏ ਤੇ, ਉਹਨਾਂ ਦੇ ਗੁਆਂਢੀ ਨੇ ਸ਼ਾਇਦ ਕਰਵਾ ਦਿੱਤਾ ਵੀ ਕੋਈ ਗੱਲ ਹੋਈ ਇਹਨਾਂ ਦੀ, ਪਤਾ ਨਹੀਂ।
ਹੂੰ
ਤੇ ਉਹ ਵੀ ਮੈਨੂੰ ਰਾਤੀ ਮੈਸੇਜ ਕਰਤਾ ਕਿ ਤੂੰ ਕਰਾਇਆ। ਮੈਨੂੰ ਉਸ ਬਾਰੇ ਪਤਾ ਵੀ ਨਹੀਂ ਤੇ ਮੈਨੂੰ ਮੈਸੇਜ ਕਰਕੇ ਭੇਜ ਦਿੱਤਾ ਕਿ ਤੂੰ ਕਰਵਾਇਆ।
ਅੱਛਾ, ਲੈ ਦੱਸ। ਕੋਈ ਨਹੀਂ,
ਬਸ ਬਦਨਾਮ, ਜਾਣੀ ਕਿ ਬਦਨਾਮ ਕਰ ਵੀ ਬਦਨਾਮ ਕਰਨਾ ਕਹਿੰਦੇ ਵੀ ਬਦਨਾਮ ਤੈਨੂੰ ਕਰ।
ਕੋਈ ਨਹੀਂ, ਕੋਈ ਨਹੀਂ, ਕਰਦੇ ਆ, ਕਰਦੇ ਆ, ਕੋਈ ਨਹੀਂ। ਇਹਦਾ ਬਦਨਾ ਬਦਨਾਮ ਕਰਨ ਵਾਲਾ ਜਿਹੜਾ ਚਾਅ ਨਾ ਇਹਦਾ ਪੂਰਾ ਕਰਦੇ ਆ, ਕੋਈ ਗੱਲ ਨਹੀਂ। ਤੁਸੀਂ ਮੈਨੂੰ ਬਸ ਨਾ ਆਪਣੇ ਭੇਜੋ ਜਿਹੜੇ ਵੀ ਤੁਹਾਡੇ ਕੋਲ ਪ੍ਰੂਫ ਹੈ। ਬਾਕੀ ਮੈਂ ਵੀਡੀਓ ਚਲਾਣੀ ਹੈ ਬੜੀ ਜਲਦੀ, ਫਿਰ ਮੈਂ ਇਹਨੂੰ ਦੱਸਦਾ ਵਾਂ ਵੀ ਅੱਗੇ ਹੁਣ ਕੀ ਕਰਨਾ ਤੇਰਾ।
ਹਾਂਜੀ, ਠੀਕ ਹੈ ਵੀਰੇ।
ਠੀਕ ਹੈ?
ਹਾਂਜੀ, ਠੀਕ।
ਕੋਈ ਨਹੀਂ, ਮਾਫੀ ਤੇ ਮੰਗੇਗਾ ਤੁਹਾਡੇ ਕੋਲ, ਮਾਫੀ ਮੰਗੇਗਾ ਤੁਹਾਡੇ ਕੋਲ, ਕੋਈ ਨਹੀਂ, ਵੇਖੀ ਜਾਓ।
ਹਾਂਜੀ, ਠੀਕ ਹੈ।
ਜਿਹੜਾ ਇਹਨੇ ਤੁਹਾਡੇ ਨਾਲ ਹਰਕਤ ਕੀਤੀ ਹੈ ਨਾ, ਆਪਾਂ ਨੂੰ ਪਸੰਦ ਨਹੀਂ।
ਮਾਫੀ ਭਾਵੇਂ ਨਾ ਮੰਗੇ ਵੀ, ਬਾ- ਮੈਂ ਤਾਂ ਬਲੌਕ ਵੀ ਕਰਤੇ ਰਾਤੀ, ਕਿਉਂਕਿ ਮੈਸੇਜ ਕਰਨੋਂ ਨਹੀਂ ਫਿਰ ਹਟਦਾ।
ਹੂੰ
ਮੇਰੇ ਤੋਂ ਮਾਫੀ ਨਾ ਮੰਗੇ, ਕਿਉਂਕਿ ਮੈਨੂੰ ਬਸ ਇਹ ਚਾਹੀਦਾ ਕਿ ਦੂਰ ਜਾਵੇ ਸਾਡੇ ਤੋਂ। ਮੈਨੂੰ ਇਹ ਚੀਜ਼ਾਂ ਨਹੀਂ ਚਾਹੀਦੀਆਂ ਹੈਗੀਆਂ, ਨਫ਼ਰਤ ਆ ਹੁਣ ਇਸ ਬੰਦੇ ਤੋਂ ਮੈਨੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਤੁਸੀਂ ਆਪਣਾ ਭੇਜੋ ਮੈਨੂੰ ਡਾਕੂਮੈਂਟ, ਜਿਹੜੇ ਵੀ ਤੁਹਾਡੇ ਕੋਲ ਪੈਸਿਆਂ ਦੀ ਟ੍ਰਾਂਜੈਕਸ਼ਨ ਹੈ, ਜੋ ਜੋ ਵੀ ਹੈ ਨਾ, ਤੁਸੀਂ ਇੱਕ ਵਾਰੀ ਭੇਜ ਦਿਓ ਮੈਨੂੰ, ਠੀਕ ਹੈ?
ਹਾਂਜੀ। ਹਾਂਜੀ।
ਬਾਕੀ ਮੈਂ ਇਹਦੀ ਵੀਡੀਓ ਬਣਾ ਕੇ ਤੇ ਇਹਦਾ ਮੈਂ ਕਰਦਾ ਜਿਹੜਾ ਇਹਦਾ ਇਲਾਜ, ਕੋਈ ਚੱਕਰ ਨਹੀਂ। ਇਹਨੂੰ ਦੱਸਦੇ ਆ ਵੀ ਜਿਹੜੀ ਕਿਸੇ ਨਾਲ ਭੈਣ ਬਣਾ ਕੇ ਤੇ ਉਸ ਤੋਂ ਬਾਅਦ ਪੈਸੇ ਖਾਣ ਤੋਂ ਬਾਅਦ ਫਿਰ ਬਾਅਦ ਚੋਂ ਕਿੱਦਾਂ ਕਿਸੇ ਨੂੰ ਗੰਦ ਬੋਲੀਦਾ, ਠੀਕ ਹੈ? ਚਲੋ ਠੀਕ ਹੈ ਸਿਸਟਰ, ਠੀਕ ਹੈ, ਓਕੇ ਆ, ਠੀਕ, ਓਕੇ ਭੈਣ, ਓਕੇ।
ਹਾਂਜੀ, ਠੀਕ ਹੈ ਵੀਰੇ, ਹਾਂਜੀ। ਹਾਂਜੀ, ਓਕੇ ਜੀ।
ਤੇ ਲੋ ਜੀ, ਆਹ ਬੰਦੇ ਦੀ ਸੱਚਾਈ ਹੀ, ਇਹ ਬੰਦੇ ਦੀ ਔਕਾਤ ਹੈ। ਜਦੋਂ ਤੱਕ ਤੇ ਇਹਦਾ ਮਤਲਬ ਇਹਦਾ ਸਰਦਾ ਰਿਹਾ, ਜਦੋਂ ਤੱਕ ਭੈਣ ਦੇ ਹਾਂ ਮਤਲਬ ਵੀ ਪੈਸੇ ਇਹਨੂੰ ਪਾਉਂਦੀ ਰਹੀ ਹੈ, ਉਦੋਂ ਤੱਕ ਇਹ ਬੜਾ ਵਧੀਆ ਰਿਸ਼ਤਾ ਨਿਭਾਇਆ ਇਹਨੇ, ਠੀਕ ਹੈ ਜੀ। ਜਦੋਂ ਥੋੜਾ ਜਿਹਾ ਭੈਣ ਨੇ ਮਤਲਬ ਉਹਦਾ ਹੱਥ ਤੰਗ ਹੋ ਹੀ ਜਾਂਦਾ, ਬਾਹਰ ਬੈਠੇ ਵੇਖੋ ਵੀ ਬੜਾ ਔਖਾ ਵਾ ਬਾਹਰ ਰਹਿ ਕੇ ਪਰਿਵਾਰ ਵੀ ਚਲਾਣੇ, ਬਾਹਰ ਕਿਸ਼ਤਾਂ ਵੀ ਆ, ਹਰ ਚੀਜ਼ ਤੁਹਾਨੂੰ ਪਤਾ ਵੀ ਲੋਨ ਤੇ ਵੀ ਹੁੰਦੀਆਂ, ਕਈ ਵਾਰੀ ਬੜਾ ਔਖਾ ਹੋ ਜਾਂਦਾ। ਤੇ ਜਦੋਂ ਹੁਣ ਭੈਣ ਨੇ ਥੋੜਾ ਜਿਹਾ ਹੱਥ ਘੁੱਟਿਆ ਤੇ ਇਸ ਬੰਦੇ ਦੀ ਔਕਾਤ ਵੇਖੋ, ਦੱਲੇ ਬੰਦੇ ਦੀ, ਕਿ ਇੱਕ ਭੈਣ ਭਰਾ ਦਾ ਰਿਸ਼ਤਾ ਜਿਹੜਾ ਬਣਾਇਆ ਇਸ ਬੰਦੇ ਨੇ, ਭੈਣ ਨੂੰ ਵੇਖੋ ਵੀ ਕਿਹੜੀਆਂ ਕਿਹੜੀਆਂ ਵੀਡੀਓ ਉੱਤੇ ਮਤਲਬ ਵੀ ਫੋਟੋਆਂ ਦੇ ਉੱਤੇ ਗੰਦ ਲਿਖ ਕੇ ਆਪਣੀ ਭੈਣ ਦੇ ਖਿਲਾਫ ਹੀ ਤੇ ਟਿਕਟੋਕ ਤੇ ਪਾ ਰਿਹਾ। ਇਹਨੂੰ ਲੱਗਦਾ ਵੀ ਜਿਹੜੀ ਟਿਕਟੋਕ ਤੇ ਪਾਵਾਂਗਾ, ਬਾਹਰ ਬੈਠੀ ਆ ਉਹ, ਤੇ ਉਹ ਇਕੱਲਾ ਉਹਨੂੰ ਹੀ ਲੱਭਣੀ ਆ। ਉਸ ਭੈਣ ਨੇ ਸਾਰੀਆਂ ਵੇਖੋ ਵੀ ਇਹਦੇ ਸਕਰੀਨਸ਼ਾਟ ਜਿਹੜੇ ਆ, ਵੀਡੀਓ ਸਾਰੀਆਂ ਸੇਵ ਕਰ ਲਈਆਂ ਤੇ ਉਹਨੇ ਬਾਅਦ ਚੋਂ ਹੁਣ ਮਤਲਬ ਪ੍ਰੂਫ ਦੇ ਆਧਾਰ ਤੇ ਸਾਨੂੰ ਸੈਂਡ ਕੀਤੀਆਂ। ਤੇ ਸੱਚਾਈ ਇਹ ਸਾਹਮਣੇ ਲਿਆਉਣ ਦਾ ਮੇਰਾ ਮੇਨ ਮਕਸਦ ਇਹ ਵਾ ਵੀ ਜਿਹੜਾ ਇਹ ਭੈਣ ਭਰਾ ਦਾ ਰਿਸ਼ਤਾ ਤੁਸੀਂ ਬਣਾਉਂਦੇ ਹੋ, ਇਹ ਕਿਹੜਾ ਰਿਸ਼ਤਾ ਬਣਾਉਂਦੇ ਹੋ ਤੁਸੀਂ? ਜੇ ਤੇ ਨਿਭਾਉਣਾ ਵਾ ਤੇ ਦਿਲੋਂ ਨਿਭਾਓ, ਨਹੀਂ ਤੇ ਬਾਅਦ ਚੋਂ ਜੇ ਕੀ ਮਤਲਬ ਹੈ ਵੀ ਜਦੋਂ ਕਿਸੇ ਨੇ ਨਹੀਂ ਅੱਗੋਂ ਕੋਈ ਰਿਸਪੌਂਸ ਦਿੱਤਾ ਜਾਂ ਮਤਲਬ ਤੁਹਾਡੇ ਨਾਲੋਂ ਥੋੜਾ ਜਿਹਾ ਤੰਗ ਹੋ ਕੇ ਜੇ ਇਸ ਵਾਰੀ ਤੁਹਾਨੂੰ ਨਹੀਂ ਕੋਈ ਪੈਸਾ ਪਾ ਰਿਹਾ, ਜੇ ਹੁਣ ਤੁਹਾਨੂੰ ਨਹੀਂ ਇਸ ਵਾਰੀ ਕੋਈ ਪੈਸਾ ਪਾ ਸਕਿਆ, ਤੇ ਤੁਸੀਂ ਉਹਨੂੰ ਭੈਣ ਨੂੰ ਭੈਣ ਦੀਆਂ ਹੀ ਗਾਲਾਂ ਕੱਢਤੀਆਂ ਬਾਅਦ ਚੋਂ। ਮਤਲਬ ਤੁਸੀਂ ਉਹਨੂੰ ਗੰਦੀਆਂ ਗਾਲਾਂ ਕੱਢ ਕੇ ਉਹਦੀ ਮਤਲਬ ਵੀ ਉਹਨੂੰ ਵਾਇਰਲ ਕਰ ਰਹੇ ਹੋ। ਤੇਰੀਆਂ ਆਪਣੀਆਂ ਭੈਣਾਂ ਵੀ ਹੈਗੀਆਂ, ਉਹਨਾਂ ਦੀਆਂ ਵੀਡੀਓ ਪਾ ਲਾ, ਉਹਨਾਂ ਦੀ ਕਿਉਂ ਨਹੀਂ ਪਾਉਂਦਾ? ਉਹ ਤੇ ਮਤਲਬ ਉਹ ਵੀ ਮਤਲਬ ਇਹੋ ਕੰਮ ਲੱਗੀ ਦੀਆਂ, ਉਹ ਵੀ ਮੰਗਤੀਆਂ, ਉਹ ਵੀ ਮਤਲਬ ਵੀ ਆਨਲਾਈਨ ਮਤਲਬ ਵੀ ਡਿਜੀਟਲ ਮੰਗਤੇ ਬਣੇ ਦੇ ਆ। ਤੁਹਾਨੂੰ ਮਤਲਬ ਇਹੋ ਹੀ ਕੰਮ ਆ ਬਸ ਸਾਰਿਆਂ ਨੂੰ ਕਿ ਬਸ ਮੰਗ ਲਿਆ ਲੋਕਾਂ ਕੋਲੋਂ, ਆਪਣੀ ਗਰੀਬੀ ਸ਼ੋਅ ਕਰ ਲਈ। ਕੋਈ ਸ਼ਰਮ ਨੂੰ ਹੱਥ ਮਾਰੋ ਕੋਈ ਥੋੜੀ ਬਹੁਤੀ। ਤੁਸੀਂ ਤੇ ਰਿਸ਼ਤਿਆਂ ਨੂੰ ਬਦਨਾਮ ਕਰ ਛੱਡਿਆ ਤੁਹਾਡੇ ਵਰਗੇ ਬੰਦਿਆਂ ਕਰਕੇ, ਤੁਹਾਡੇ ਵਰਗੇ ਲੋਕਾਂ ਕਰਕੇ ਇਹ ਜਿਹੜੇ ਰਿਸ਼ਤੇ ਆ ਬਦਨਾਮ ਹੋ ਰਹੇ ਆ। ਤੇ ਇਹ ਵੇਖੋ ਵੀ ਇਹਦੀ ਹੁਣ ਮੈਂ ਤੁਹਾਨੂੰ ਹੋਰ ਸੱਚਾਈ ਦੱਸਣਾ, ਇਸ ਬੰਦੇ ਨੇ ਪੰਜ ਲੱਖ ਤੋਂ ਵੱਧ ਭੈਣ ਕੋਲੋਂ ਪੈਸੇ ਖਾ ਲਏ ਆ। ਉਹਦੀ ਮੈਂ ਤੁਹਾਨੂੰ ਇਹ ਨਾਲ ਸਕਰੀਨਸ਼ਾਟ ਵੀ ਚਲਾ ਦਿੰਦਾ।
ਇਹ ਵੇਖ ਲਓ ਤੁਸੀਂ ਕਿ ਇਸ ਬੰਦੇ ਦੀ ਸੱਚਾਈ ਦੇਖੋ ਤੁਸੀਂ ਕਿ ਇਹ ਉੱਦਾਂ ਮਤਲਬ ਵੇਖੋ ਕਿੰਨੇ ਚੰਗੇ ਬਣ ਬਣ ਦੱਸਦੇ ਆ, ਕਿੱਦਾਂ ਮਤਲਬ ਮਿਹਨਤੀ ਬਣ ਕੇ ਦੱਸਦੇ ਆ ਵੀ ਆਪਾਂ ਮਿਹਨਤ ਕਰ ਰਹੇ ਆ। ਕੋਈ ਇਹਨਾਂ ਦੀ ਮਿਹਨਤ ਨਹੀਂ ਹੈ, ਸਭ ਮੰਗਿਆ ਮੰਗਾਇਆ, ਸਭ ਲੋਕਾਂ ਦੇ ਅੱਗੇ ਹੱਥ ਅੱਡ ਕੇ ਇਹ ਡਿਜੀਟਲ ਮੰਗਤੇ ਨੇ। ਇਹਨਾਂ ਕੋਲੋਂ, ਲੋਕਾਂ ਕੋਲੋਂ ਮੰਗ ਮੰਗ ਕੇ ਇਹਨਾਂ ਨੇ ਤੇ ਆਪਣੀ ਮਤਲਬ ਵੀ ਗੱਡੀਆਂ ਰੱਖੀਆਂ, ਆਪਣੇ ਜਿਹੜੇ ਸ਼ੌਂਕ ਪੂਰੇ ਕਰ ਰਹੇ ਆ। ਇਹ ਕਿਹਨਾਂ ਦੇ ਸਿਰ ਤੋਂ ਕਰ ਰਹੇ ਆ? ਜਿਨ੍ਹਾਂ ਨੂੰ ਅੱਜ ਗਾਲਾਂ ਕੱਢ ਰਿਹਾ। ਠੀਕ ਹੈ, ਮੈਂ ਇਹ ਵੀਡੀਓ ਚਲਾਉਣ ਦਾ ਮੇਰਾ ਮੇਨ ਮਕਸਦ ਇਹੋ ਹੀ ਆ ਵੀ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਇਹਨਾਂ ਲੋਕਾਂ ਦੀ ਸੱਚਾਈ ਇਹ ਵਾ। ਇਹ ਅਸਲ ਦੇ ਵਿੱਚ ਇਹਨਾਂ ਦਾ ਜਿਹੜਾ ਮਤਲਬ ਕਿ ਸੋਸ਼ਲ ਮੀਡੀਆ ਤੇ ਜਿਹੜਾ ਫੇਸ ਹੈ, ਉਹ ਲੋਕਾਂ ਨੂੰ ਦੱਸਦੇ ਆ ਵੀ ਆਪਾਂ ਬਹੁਤ ਇੱਕ ਚੰਗੇ ਆ, ਆਪਾਂ ਬੜੇ ਸ਼ਰੀਫ ਲੋਕ ਆ, ਤੇ ਅਸਲ ਦੇ ਵਿੱਚ ਇਹਨਾਂ ਦੀ ਸੱਚਾਈ ਵੇਖ ਲਓ ਤੁਸੀਂ ਵੀ ਇੱਕ ਨੰਬਰ ਦੇ ਦੱਲੇ ਬੰਦੇ ਨੇ ਆ, ਜਿਨ੍ਹਾਂ ਨੇ ਆਪਣਾ ਮਤਲਬ ਵੀ ਇੱਕ ਭੈਣ ਭਰਾ ਦਾ ਰਿਸ਼ਤਾ ਭੈਣ ਬਣਾ ਕੇ ਉਹਦੇ ਕੋਲੋਂ ਪੈਸੇ ਖਾ ਕੇ ਜਦੋਂ ਮਤਲਬ ਥੋੜੀ ਜਿਹੀ ਪਿੱਛੇ ਹਟੀ ਹੈ, ਇਸ ਬੰਦੇ ਨੇ ਵੇਖੋ ਵੀ ਆਪਣੀ ਔਕਾਤ ਦੱਸਤੀ। ਤੇ ਬਾਕੀ ਮੈਂ ਇਹ ਗੱਲ ਕਹਿਣਾ ਵਾਂ ਵੀ ਦੇਖ, ਜੇ ਤੇਰੇ ਮਨ 'ਚ ਕੋਈ ਵਹਿਮ ਹੈਗਾ, ਤੇਰੇ ਮਨ 'ਚ ਕੋਈ ਡਾਊਟ ਹੈਗਾ ਵਾ ਵੀ ਹਾਂ ਤੂੰ ਬਦਮਾਸ਼ ਬਣਿਆ ਫਿਰਦਾ ਤੇ ਤੂੰ ਇੱਥੇ ਗਾਲਾਂ ਕੱਢ ਲੈਣਾ, ਤੇ ਤੂੰ ਕਰ ਲਾ ਮੈਨੂੰ ਰਿਪਲਾਈ, ਦੱਸ ਦੇ ਕਿੱਥੇ ਮਿਲਣਾ, ਕੋਈ ਗੱਲ ਨਹੀਂ, ਵਹਿਮ ਕੱਢ ਲਾਂਗੇ ਤੇਰਾ ਵੀ। ਜੇ ਤੈਨੂੰ ਬੜਾ ਵਹਿਮ ਆ ਵੀ ਸ਼ਾਇਦ ਤੂੰ ਬਦਮਾਸ਼ ਬਣਿਆ ਦਾ, ਤੇ ਦੱਸ ਦੀ ਕਿੱਥੇ ਮਿਲਣਾ ਵਾ, ਕੋਈ ਚੱਕਰ ਨਹੀਂ ਇਹੋ ਜਿਹਾ। ਤੇਰੇ ਵਰਗੇ ਬੰਦੇ ਤੇ ਵੈਸੇ ਆਪਾਂ ਮਤਲਬ ਵੀ ਚਾਹੁੰਦੇ ਆ ਵੀ ਸਾਨੂੰ ਕੋਈ ਰਿਪਲਾਈ ਕਰੇ, ਤੇਰੇ ਵਰਗੇ ਦੱਲੇ ਬੰਦੇ ਤੇ ਸਾਨੂੰ ਵੈਸੇ ਚਾਹੁੰਦੇ ਆ ਆਪਾਂ ਵੀ ਇਹ ਤੈਨੂੰ ਕੋਈ ਇਹੋ ਜਿਹਾ ਸਾਨੂੰ ਰਿਪਲਾਈ ਕਰੇ ਤੇ ਫੇਰ ਤੈਨੂੰ ਦੱਸੀਏ ਵੀ ਤੂੰ ਜਿਹੜਾ ਬਦਮਾਸ਼ ਬਣਿਆ ਦਾ ਤੇ ਤੂੰ ਕਿੰਨੇ ਕੁ ਕਿੱਡਾ ਕੁ ਤਕੜਾ ਤੂੰ ਬਦਮਾਸ਼ ਆ। ਖਾਂਦੇ ਹੋ ਲੋਕਾਂ ਕੋਲੋਂ ਪੈਸੇ, ਗਰੀਬੀ ਦੱਸ ਦੱਸ ਕੇ ਲੋਕਾਂ ਕੋਲੋਂ ਤੁਸੀਂ ਮੰਗਤੇ ਹੋ ਪੈਸੇ ਖਾ ਖਾ ਕੇ, ਤੇ ਹੁਣ ਤੁਸੀਂ ਮਤਲਬ ਜੇ ਤਾਂ ਕਿਸੇ ਨੇ ਕੁਝ ਦਿੱਤਾ ਤੇ ਤੂੰ ਉਹਨੂੰ ਅੱਗੋਂ ਗਾਲਾਂ ਕੱਢੇਗਾ ਉਹਨੂੰ, ਅੱਗੋਂ ਤੂੰ ਉਹਨੂੰ ਬਦਨਾਮ ਕਰ ਰਿਹਾ ਭੈਣ ਨੂੰ ਵੀਡੀਓ ਪਾ ਪਾ ਕੇ। ਉਹ ਕੋਈ ਸ਼ਰਮ ਨੂੰ ਹੱਥ ਮਾਰੋ ਤੁਸੀਂ, ਤੁਹਾਡਾ ਪੂਰਾ ਖਾਨਦਾਨ ਹੀ ਮਤਲਬ ਇਹ ਕੰਮ 'ਚ ਪਿਆ ਦਾ ਵਾ, ਪੂਰਾ ਟੱਬਰ ਹੀ ਤੁਹਾਡਾ ਪੂਰਾ ਮਤਲਬ ਵੀ ਪਿੱਛੋਂ ਖਾਨਦਾਨ ਇਹੋ ਕੁਛ ਹੀ ਕਰਦਾ ਆਇਆ, ਪਿੱਛੇ ਵੀ ਉਹੀ, ਉਹ ਵੀ ਇਹੋ ਪੈਸੇ ਮੰਗ ਮੰਗ ਕੇ। ਤੁਹਾਡੀ ਮਤਲਬ ਵੀ ਕਿਸੇ ਨੂੰ ਇੰਨੀ ਸ਼ਰਮ ਨਹੀਂ ਆਉਂਦੀ ਵੀ ਕੋਈ ਜੇ ਰਿਸ਼ਤਾ ਬਣਾਇਆ ਤੁਹਾਡੀ ਵਜ੍ਹਾ ਕਰਕੇ ਹੀ ਮਤਲਬ ਵੀ ਲੋਕੀ ਰਿਸ਼ਤਿਆਂ ਤੋਂ ਮਤਲਬ ਅੱਜ ਕੱਲ੍ਹ ਪਿੱਛੇ ਹਟ ਗਏ ਆ। ਤਾਈਓ ਕਰਕੇ ਅੱਜ ਕੱਲ੍ਹ ਕੋਈ ਭੈਣ ਭਰਾ ਦਾ ਰਿਸ਼ਤਾ ਮਤਲਬ ਵੀ ਬਣਾਉਂਦਾ, ਕਿਉਂਕਿ ਤੇਰੇ ਵਰਗੇ ਜਿਹੜੇ ਕੰਮ ਤੂੰ ਕਰਨ ਡਿਆ ਵਾ, ਇਹਦਾ ਇਹਨੂੰ ਵੇਖ ਕੇ ਵੈਸੇ ਵੀ ਕਿਸੇ ਨੇ ਹੁਣ ਅੱਗੇ ਮਤਲਬ ਵੀ ਭੈਣ ਨੇ ਰਿਸ਼ਤਾ ਜਿਹੜਾ ਭੈਣ ਨੇ ਮਤਲਬ ਭਰਾ ਨਹੀਂ ਬਣਾਉਣਾ ਕਿਸੇ ਨੂੰ। ਲੱਖ ਦੀ ਲਾਹਨਤ ਆ ਯਾਰ ਤੇਰੇ ਵਰਗੇ ਬੰਦੇ ਤੇ, ਲੱਖ ਦੀ ਲਾਹਨਤ ਹੈ। ਤੇ ਇਹ ਵਾ ਜੀ Vikram badmash ਦੀ ਪੂਰੀ ਸੱਚਾਈ। ਇਹ ਸੱਚਾਈ ਤੁਹਾਡੇ ਮੈਂ ਸਾਹਮਣੇ ਤਾਂ ਰੱਖੀ ਆ ਕਿ ਇਹ ਭੈਣ ਜਿਹੜੀ ਬਾਹਰ ਬੈਠੀ ਆ, ਉਹਨੇ ਸਾਰਾ ਕੁਝ ਮੈਨੂੰ ਜਦੋਂ ਮੇਰੇ ਨਾਲ ਗੱਲਬਾਤ ਕੀਤੀ, ਉਹਨੇ ਸਾਰਾ ਕੁਝ ਦੱਸਿਆ ਮੈਨੂੰ ਕਿ ਇਹ ਕੁਝ ਹੋਇਆ ਮੇਰੇ ਨਾਲ, ਇਸ ਦੱਲੇ ਬੰਦੇ ਨੇ ਮੇਰੇ ਨਾਲ ਇਹ ਕੁਝ ਕੀਤਾ। ਪਹਿਲਾਂ ਭੈਣ ਬਣਾਇਆ ਤੇ ਉਸ ਤੋਂ ਬਾਅਦ ਵੇਖੋ ਵੀ ਲੁੱਟ ਕੇ ਖਾ ਲਿਆ। ਤੇ ਜਦੋਂ ਮਤਲਬ ਕੱਲ ਨੂੰ ਹੁਣ ਮਤਲਬ ਜੇ ਮੈਂ ਨਹੀਂ ਉਹਦਾ ਹੁਣ ਮਤਲਬ ਸਾਥ ਦੇ ਸਕੀ, ਨਹੀਂ ਉਹਦੀ ਮੈਂ ਹੈਲਪ ਕਰ ਪਾਈ, ਤੇ ਉਹਨੇ ਵੇਖੋ ਅੱਗੋਂ ਮੈਨੂੰ ਕਿੱਦਾਂ ਕਿੱਥੋਂ ਤੱਕ ਬਦਨਾਮ ਕਰਨ ਤੱਕ ਉਹਨੇ ਮਤਲਬ ਕੋਈ ਕਸਰ ਨਹੀਂ ਛੱਡੀ, ਹਨਾ। ਇਹ ਲੋਕ ਨੇ ਜਿਨ੍ਹਾਂ ਵਾਸਤੇ ਮਤਲਬ ਗਾਲ ਬਣੀ ਹੈ ਨਾ ਬੀਸੀ, ਇਹ ਵਿਕਰਮ ਇਹ ਬਦਮਾਸ਼ ਜਿਹੜਾ ਇਹਨਾਂ ਵਾਸਤੇ ਬਣੀ ਹੈ।
ਕਿ ਵੇਖੋ ਯਾਰ ਵੀ ਭੈਣ ਵਿਚਾਰੀ ਇੰਨੀ ਪਰੇਸ਼ਾਨ ਸੀ, ਉਹਨੇ ਮੇਰੇ ਨਾਲ ਸਾਰੀ ਗੱਲਬਾਤ ਜਿਹੜੀ ਵੀ ਕੀਤੀ ਆ ਤੁਸੀਂ ਸੁਣੀ ਹੈ, ਔਰ ਉਹ ਡਿਪਰੈਸ਼ਨ ਦੇ ਵਿੱਚ ਬੈਠੀ ਦੀ ਹੈ, ਪਰੇਸ਼ਾਨ ਹੈ, ਕੰਮ ਤੇ ਜਾ ਨਹੀਂ ਪਾ ਰਹੀ, ਤੇ ਉਹਨੇ ਬੜਾ ਹਿੰਮਤ ਕਰਕੇ ਤੇ ਆਪਣੇ ਨਾਲ ਗੱਲ ਕੀਤੀ ਹੈ। ਸੱਚਾਈ ਕਹਿੰਦੀ ਸਾਹਮਣੇ ਲੈ ਕੇ ਆਓ, ਇਹੋ ਜਿਹੇ ਦੱਲੇ ਬੰਦਿਆਂ ਦਾ ਪਤਾ ਲੱਗਣਾ ਚਾਹੀਦਾ ਸਮਾਜ ਦੇ ਵਿੱਚ ਵੀ ਇਹੋ ਜਿਹੇ ਲੋਕ ਵੀ ਹੈਗੇ ਆ ਜਿਹੜੇ ਕਿ ਇੱਕ ਨਕਲੀ ਨਕਲੀ ਰਿਸ਼ਤਾ ਭੈਣ ਭਰਾ ਦਾ ਮਤਲਬ ਵੀ ਬਣਾ ਲੈਂਦੇ ਆ, ਪਹਿਲਾਂ ਵੇਖ ਲੈਂਦੇ ਆ ਵੀ ਹਾਂ ਕੋਈ ਬਾਹਰ ਬੈਠੀ ਹੈ ਭੈਣ ਸੌਖੀ ਹੈ, ਉਹਦੇ ਨਾਲ ਪਹਿਲਾਂ ਉਹਨਾਂ ਨੇ ਬੜੇ ਮਤਲਬ ਦਿਲੋਂ ਚੱਲਣਾ, ਬੜਾ ਮਤਲਬ ਫੈਮਿਲੀ ਦੀਆਂ ਮਤਲਬ ਰਿਲੇਸ਼ਨ ਬਣਾਉਣੇ ਉਹਨਾਂ ਨੇ ਵੀ ਆਪਾਂ ਮਤਲਬ ਵੀ ਹਾਂ ਵੀ ਆਪਾਂ ਤੇ ਮਤਲਬ ਦਿਲੋਂ ਮੰਨਿਆ ਭੈਣ। ਤੇ ਜਦੋਂ ਮਤਲਬ ਭੈਣ ਖਰਚਾ ਕਰਦੀ ਰਹੀ ਹੈ ਉਦੋਂ ਬੜੀ ਚੰਗੀ ਸੀ, ਜਦੋਂ ਥੋੜਾ ਜਿਹਾ ਹੱਥ ਤੰਗ ਹੋਇਆ ਭੈਣ ਦਾ ਤੇ ਵੇਖੋ ਵੀ ਕਿਹੜੇ ਹਿਸਾਬ ਨਾਲ ਗਾਲਾਂ ਕੱਢ ਕੇ ਤੇ ਇਹਦੀ ਪਲੈਨਿੰਗ ਹੈ ਵਾ ਵੀ ਚਲੋ ਹੁਣ ਖਾ ਤੇ ਲਏ ਹੀ ਆ ਪੈਸੇ ਤੇ ਹੁਣ ਵਾਪਸ ਨਾ ਕਰਨੇ ਪੈਣ, ਤੇ ਗਾਲਾਂ ਕੱਢ ਲਈਆਂ ਤੇ ਗੰਦ ਬੋਲ ਲਿਆ ਤੇ ਮਤਲਬ ਲੜਾਈ ਲੈ ਕੇ ਤੇ ਪਿੱਛੇ ਹੋ ਜਾਓ। ਇਹ ਬੜੀ ਮਤਲਬ ਵਧੀਆ ਇੱਕ ਮਤਲਬ ਪਲੈਨਿੰਗ ਆ, ਬੜਾ ਵਧੀਆ ਸਕੀਮ ਆ ਯਾਰ ਇਹ ਤੇ। ਸਲੂਟ ਆ ਯਾਰ ਤੈਨੂੰ, ਲੱਖ ਦੀ ਲਾਹਨਤ ਆ ਯਾਰ, ਲੱਖ ਦੀ ਲਾਹਨਤ ਪਾਓ ਇਹੋ ਜਿਹੇ ਬੰਦੇ ਨੂੰ। ਇਹ ਸੱਚਾਈ ਆ ਬੰਦੇ ਦੱਲੇ ਦੀ। ਤੇ ਮੈਂ ਇਹੋ ਹੀ ਕਹਿਣਾ ਚਾਹੁੰਦਾ ਵੀ ਦੇਖੋ ਇਹੋ ਜਿਹੇ ਬੰਦਿਆਂ ਕਰਕੇ ਜਿਹੜਾ ਇੱਕ ਰਿਸ਼ਤਾ ਵਾ, ਕੋਈ ਵੀ ਰਿਸ਼ਤਾ ਲਾ ਲਓ, ਭੈਣ ਭਰਾ ਦਾ ਲਾ ਲਓ, ਚਾਹੇ ਹੋਰ ਵੀ ਕੋਈ ਰਿਸ਼ਤਾ ਲਾ ਲਓ, ਜਿਹੜਾ ਵੀ ਕੋਈ ਆਪਾਂ ਅੱਜ ਕੱਲ੍ਹ ਬਣਾਉਂਦੇ ਆ, ਇਹ ਤਾਂ ਨਹੀਂ ਅੱਜ ਕੱਲ੍ਹ ਸਿਰੇ ਚੜ੍ਹਦੇ, ਤਾਂਹੀਓ ਕਰਕੇ ਸਿਰੇ ਨਹੀਂ ਚੜ੍ਹਦੇ ਰਿਸ਼ਤੇ ਕੋਈ ਵੀ ਹੁਣ ਜਿਹੜੇ ਅੱਜ ਕੱਲ੍ਹ ਨਵੇਂ ਰਿਸ਼ਤੇ ਬਣਾਉਂਦੇ ਆ ਲੋਕ, ਕਿਉਂਕਿ ਇਹਨਾਂ ਦੀ ਬਦੌਲਤ, ਇਹੋ ਜਿਹੇ ਦੱਲੇ ਬੰਦਿਆਂ ਦੀ ਬਦੌਲਤ ਵੀ ਜਿਨ੍ਹਾਂ ਕਰਕੇ ਵੇਖੋ ਅੱਜ ਫਿਰ ਇੱਕ ਭੈਣ ਭਰਾ ਦਾ ਰਿਸ਼ਤੇ ਤੋਂ ਮਤਲਬ ਯਕੀਨ ਉੱਠ ਗਿਆ ਇੱਕ ਭੈਣ ਦਾ, ਤੇ ਅੱਗੋਂ ਹੋਰ ਪਤਾ ਨਹੀਂ ਕਿੰਨੀਆਂ ਭੈਣਾਂ ਦਾ ਰਿਸ਼ਤਾ ਅੱਧਾ ਮਤਲਬ ਜਿਹੜਾ ਵਾ ਯਕੀਨ ਆ ਉਹ ਟੁੱਟੇਗਾ। ਤੇ ਇਹੋ ਹੀ ਸੱਚਾਈ ਹੈ। ਔਰ ਭੈਣ ਨੇ ਵੇਖੋ ਵੀ ਇੱਕ ਇੱਕ ਮੈਨੂੰ ਸਕਰੀਨਸ਼ਾਟ ਜਿਹੜਾ ਭੇਜਿਆ ਸੀਗਾ ਟ੍ਰਾਂਜੈਕਸ਼ਨ ਦਾ, ਉਹ ਮੈਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਵੀ ਚਲਾ ਕੇ ਦੱਸ ਦਿਆ, ਹੁਣ ਫੇਰ ਚਲਾ ਦਿੰਦਾ ਕਿ ਪੰਜ ਲੱਖ ਤੋਂ ਵੱਧ ਇਹ ਪੈਸੇ ਖਾ ਚੁੱਕਿਆ ਉਹਦੇ ਕੋਲੋਂ, ਉਹਦੇ ਕੋਲ ਸਾਰੇ ਪ੍ਰੂਫ ਹੈਗੇ ਆ, ਇੱਕ ਇੱਕ ਟ੍ਰਾਂਜੈਕਸ਼ਨ ਹੈਗੀ ਆ। ਜੇ ਹੁਣ ਇੱਥੇ ਆ ਕੇ ਸਫਾਈ ਪੇਸ਼ ਕਰਨਾ ਚਾਹੁੰਦਾ ਤੇ ਕਰਦੀ, ਕੋਈ ਚੱਕਰ ਨਹੀਂ ਹੈ, ਤੇਰੇ ਅੱਗੇ ਇੱਥੇ ਆ ਕੇ ਬੜੀ ਸਫਾਈ ਪੇਸ਼ ਕਰਦੇ ਹੁੰਦੇ ਆ ਬਾਅਦ ਚੋਂ। ਪਰ ਹੁਣ ਗੱਲ ਤੇ ਇਹੋ ਹੀ ਆ ਵੀ ਸੱਚ ਸੱਚ ਹੀ ਰਹਿੰਦਾ, ਝੂਠ ਝੂਠ ਹੀ ਰਹਿੰਦਾ। ਹੁਣ ਤੂੰ ਜਿੰਨਾ ਮਰਜ਼ੀ ਸਫਾਈ ਪੇਸ਼ ਕਰ ਲੇਗਾ, ਪਰ ਤੇਰੀ ਸੱਚਾਈ ਸਾਹਮਣੇ ਆ ਚੁੱਕੀ ਹੈ। ਤੂੰ ਆਪਣੀ ਜਿਹੜੀ ਸਫਾਈ ਦੇਣੀ ਆ ਉਹ ਤੂੰ ਉੱਥੇ ਆ ਕੇ ਦੇ ਸਕਦਾ, ਬਾਕੀ ਤੇਰੇ ਤੇ ਯਕੀਨ ਮਤਲਬ ਕਿਸੇ ਨੇ ਨਹੀਂ ਕਰਨਾ। ਠੀਕ ਹੈ ਜੀ, ਇਹ ਸੱਚਾਈ ਹੀ ਜੀ। ਬਾਕੀ ਇਹੋ ਜਿਹੇ ਬੰਦਿਆਂ ਤੋਂ ਬਚੋ ਜਿੰਨਾ ਬਚ ਸਕਦੇ ਹੋ। ਇਹ ਮਤਲਬ ਡਿਜੀਟਲ ਮੰਗਤੇ ਨੇ, ਇਹ ਦੱਲੇ ਬੰਦੇ ਨੇ ਜਿਹੜੇ ਮਤਲਬ ਰਿਸ਼ਤਿਆਂ ਦਾ ਮਤਲਬ ਨਜਾਇਜ਼ ਫਾਇਦਾ ਚੁੱਕਦੇ ਆ, ਤੇ ਇਹੋ ਜਿਹੇ ਲੋਕਾਂ ਤੋਂ ਬਚੋ ਜਿੰਨਾ ਬਚ ਹੁੰਦਾ। ਹੋਰ ਵੀ ਜਿਹੜੀਆਂ ਮੇਰੀਆਂ ਭੈਣਾਂ ਵੇਖ ਰਹੀਆਂ ਵੀਡੀਓ, ਤੇ ਜੇ ਤੁਹਾਨੂੰ ਵੀ ਕਿਤੇ ਭੈਣ ਬਣਾ ਰਿਹਾ, ਹੌਲੀ ਹੌਲੀ ਭੈਣ ਦਾ ਰਿਸ਼ਤਾ ਜੋੜ ਰਿਹਾ ਵਾ, ਤੇ ਬਚ ਜਾਓ ਜਿੰਨਾ ਬਚ ਸਕਦੇ ਹੋ। ਇਹ ਬੰਦਾ ਭਰਾ ਬਣਾਉਣ ਦੇ ਲਾਇਕ ਨਹੀਂ ਹੈਗਾ। ਬਹੁਤ ਸ਼ਾਤਰ ਬੰਦੇ ਆ, ਬਹੁਤ ਤਗੜੀ ਪਲੈਨਿੰਗ ਇਹਨਾਂ ਦੀ, ਸਾਰੇ ਰਲੇ ਮਿਲੀ ਭਗਤ ਇਹਨਾਂ ਦੇ, ਪੂਰਾ ਟੱਬਰ ਹੀ ਇਹੋ ਜਿਹਾ ਵਾ। ਇਹ ਰਲ ਮਿਲ ਕੇ ਪਹਿਲਾਂ ਰਿਸ਼ਤਾ ਬਣਾ ਲੈਂਦੇ ਆ, ਬਾਅਦ ਚ ਫਿਰ ਰਲ ਮਿਲ ਕੇ ਲੁੱਟ ਲੈਂਦੇ ਆ, ਬਿਮਾਰ ਹੋਣ ਦੇ ਨਾਟਕ ਕਰਦੇ ਆ। ਤੇ ਜਿੰਨਾ ਬਚ ਹੁੰਦਾ ਬਚ ਜਾਓ, ਇਹੋ ਜਿਹੇ ਦੱਲੇ ਬੰਦਿਆਂ ਤੋਂ ਬਚੋ, ਮੈਂ ਤਾਂ ਇਹੋ ਕਹਿੰਦਾ। ਬਾਕੀ ਆਪਾਂ ਵੇਖਦੇ ਆ ਜੇ ਤੇ ਰਿਪਲਾਈ ਆਂਦਾ ਉਹਦਾ, ਕੋਈ ਚੱਕਰ ਨਹੀਂ, ਮੈਂ ਵੇਟ ਕਰ ਰਿਹਾ ਤੇਰੇ ਰਿਪਲਾਈ ਦਾ, ਦੇ ਦੀ ਰਿਪਲਾਈ। ਬਾਕੀ ਤੇਰਾ ਜੇ ਕੋਈ ਵਹਿਮ ਹੈਗਾ ਮਨ 'ਚ ਤੇ ਉਹ ਵੀ ਤੂੰ ਕੱਢਣਾ ਚਾਹੁੰਦਾ ਤੇ ਕੱਢ ਸਕਦਾ, ਠੀਕ ਹੈ, ਮੋਸਟ welcome ਹੈ। ਬਾਕੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਇਹੋ ਹੀ ਅੱਜ ਦੀ ਮੇਰੀ ਵੀਡੀਓ ਸੀ, ਆਪਣੇ ਕਮੈਂਟ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ ਜਲਦੀ। ਸਤਿ ਸ਼੍ਰੀ ਅਕਾਲ।
ਓ ਝਾੜ ਪਾ ਦਿਆਂਗੇ, ਰਸ ਖਵਾ ਦਿਆਂਗੇ।